ਹੈਲੋ ਦੋਸਤੋ, ਮੈਂ Ankit Singh Rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ favourite education platform Pratap Academy ਦੇ ਉੱਤੇ। ਤਾਂ ਬਈ ਸਾਰੇ ਸਟੂਡੈਂਟਸ ਨੂੰ ਬਹੁਤ ਲੰਬੇ ਟਾਈਮ ਤੋਂ ਇੰਤਜ਼ਾਰ ਸੀਗਾ ਕਿ ਕਦੋਂ ਪੰਜਾਬ ਦੇ ਵਿੱਚ ਐਕਸਾਈਜ਼ ਇੰਸਪੈਕਟਰ ਦੀ ਪੋਸਟਾਂ ਨਿਕਲਣਗੀਆਂ, ਤੇ ਫਾਈਨਲੀ ਉਹ ਇੰਤਜ਼ਾਰ ਖਤਮ ਹੋਇਆ ਹੈ। ਅਨਾਉਂਸਮੈਂਟ ਹੋ ਚੁੱਕੀ ਹੈ, ਜਲਦ ਹੀ ਫਾਰਮ ਭਰਨੇ ਵੀ ਸਟਾਰਟ ਹੋ ਜਾਣਗੇ। ਹੁਣ ਮੁੱਦਾ ਇਹ ਹੈ ਕਿ ਤਿਆਰੀ ਕਿਸ ਤਰ੍ਹਾਂ ਕਰਨੀ ਹੈ, ਠੀਕ ਹੈ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀਕੇ ਦੀ ਸਟ੍ਰੈਟਜੀ ਬਾਰੇ, ਜੀਕੇ ਦੇ ਲੈਵਲ ਬਾਰੇ, ਕਿ ਇਸ ਵਾਰ ਜੀਕੇ ਦੀ ਕੀ ਅਪਰੋਚ ਸਾਡੀ ਹੋਣੀ ਚਾਹੀਦੀ ਹੈ ਕਿ ਆਪਣੀ ਜਿਹੜੀ ਸਿਲੈਕਸ਼ਨ ਹੈ ਉਹ ਹੰਡਰਡ ਪਰਸੈਂਟ ਕਨਫਰਮ ਹੋ ਚੁੱਕੇ ਹੋ ਸਕੇ, ਠੀਕ ਹੈ ਨਾ। ਮੈਥ ਤੇ Reasoning ਬਾਰੇ ਆਲਰੇਡੀ ਦੀਪ ਸਰ ਤੁਹਾਨੂੰ ਦੱਸ ਚੁੱਕੇ ਆ। ਜਲਦ ਹੀ English ਬਾਰੇ ਵੀ ਜਿਹੜੇ ਆਪਣੇ ਸੁਰਿੰਦਰ ਸਰ ਹੈ ਉਹ ਤੁਹਾਨੂੰ ਸਾਰੀ ਡਿਟੇਲ ਦੱਸ ਦੇਣਗੇ, ਤੇ ਜੀਕੇ ਬਾਰੇ ਮੈਂ ਤੇ ਅਰਜੁਨ ਸਰ ਤੁਹਾਨੂੰ ਦੋਨੇ ਜੀਕੇ ਦੀ ਸਟ੍ਰੈਟਜੀ ਤੇ ਲੈਵਲ ਵਿਦ ਪ੍ਰੂਫ ਤੁਹਾਨੂੰ ਦੱਸਣਗੇ ਕਿ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ ਤਾਂ ਕਿ ਤੁਹਾਡੀ ਜਿਹੜੀ ਹੈ ਹੰਡਰਡ ਪਰਸੈਂਟ ਸਿਲੈਕਸ਼ਨ ਦੀ ਗਾਰੰਟੀ ਹੋ ਸਕੇ, ਠੀਕ ਹੈ ਬਈ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ। ਤੇ ਰਹੀ ਗੱਲ ਨਵੇਂ ਸਟੂਡੈਂਟਸ ਦੀ, ਤਾਂ ਨਵੇਂ ਸਟੂਡੈਂਟਸ ਬਈ ਪਹਿਲਾਂ ਤਾਂ ਇੱਕ ਧਿਆਨ ਨਾਲ ਗੱਲ ਸੁਣੋ। ਚੈਨਲ ਦੇ ਉੱਤੇ ਬਹੁਤ ਸਿਲੇਬਸ ਪਿਆ ਹੈ, ਬਹੁਤ ਕੰਟੈਂਟ ਪਿਆ ਹੈ, ਬਹੁਤ ਸਟੱਡੀ ਮਟੀਰੀਅਲ ਪਿਆ ਹੈ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਇੱਕ ਵਾਰ ਦੇਖੋ, ਪਲੇਲਿਸਟਾਂ ਤੇ ਜਾ ਕੇ ਸਾਰੀ Reasoning ਕੰਪਲੀਟਲੀ ਫ੍ਰੀ ਕਰਾ ਰੱਖੀ ਹੈ ਟੋਟਲੀ, ਚਾਹੇ ਤੁਹਾਡਾ ਕੋਈ ਵੀ ਐਗਜ਼ਾਮ ਹੋਵੇ, ਠੀਕ ਹੈ। ਮੈਥ ਦੀ ਬਹੁਤ ਸਾਰੀ ਪਲੇਲਿਸਟਾਂ ਹੈਗੀਆਂ, ਜੀਕੇ ਦਾ ਬਹੁਤ ਮਟੀਰੀਅਲ ਹੈ, English ਦਾ ਬਹੁਤ ਮਟੀਰੀਅਲ ਹੈ, ਕੰਪਿਊਟਰ ਵੀ ਹੈਗਾ ਆ, ਠੀਕ ਹੈ। ਤਾਂ ਜਿੰਨਾ ਕੁ ਕਈ ਅਕੈਡਮੀਆਂ ਦੇ ਪੇਡ ਬੈਚਸ ਦੇ ਵਿੱਚ ਵੀ ਤੁਹਾਨੂੰ ਨਹੀਂ ਮਿਲਦਾ, ਉਸ ਤੋਂ ਕਿਤੇ ਵੱਧ ਤੁਹਾਨੂੰ ਸਾਡੇ ਚੈਨਲ ਦੇ ਉੱਤੇ ਫ੍ਰੀ ਦੇ ਵਿੱਚ ਮਿਲਦਾ ਹੈ। ਥਿਉਰੀ ਵਾਲੀ ਕਲਾਸਾਂ ਵੀ ਹੈਗੀਆਂ, ਠੀਕ ਹੈ। ਤੇ ਬਾਕੀ ਜਿਹੜੀ ਆਉਣ ਵਾਲੀ ਕਲਾਸਾਂ ਹੈ ਉਹਨਾਂ ਦਾ ਲਿੰਕ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਏਗਾ। Pratap Academy ਦੇ ਨਾਂ ਤੋਂ ਟੈਲੀਗ੍ਰਾਮ ਚੈਨਲ ਹੈ। ਆਹ ਦੋ ਨੰਬਰ ਆਪਣੇ ਆ ਭਾਈ, ਇਹਨਾਂ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਤੇ ਰਹੀ ਗੱਲ ਐਪ ਦੀ, ਚਾਹੇ ਤੁਸੀਂ ਐਂਡਰੋਇਡ ਯੂਜ਼ਰ ਹੋ, ਚਾਹੇ ਤੁਸੀਂ ਆਈਫੋਨ ਯੂਜ਼ਰ ਹੋ, ਤੇ ਚਾਹੇ ਤੁਸੀਂ ਲੈਪਟਾਪ ਚਲਾ ਰਹੇ ਹੋ, ਵਿੰਡੋ ਯੂਜ਼ਰ ਹੋ ਜਾਂ ਕੰਪਿਊਟਰ, ਤਾਂ ਐਪ ਆਪਣੀ ਇੱਕ ਹੀ ਹੈਗੀ ਹੈ Pratap Academy ਦੇ ਨਾਮ ਤੋਂ, ਠੀਕ ਹੈ। Pratap Academy ਦੇ ਨਾਮ ਤੋਂ ਇਹਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ, ਕੋਰਸਿਸ ਵਾਸਤੇ। ਹੁਣ ਆਪਾਂ ਗੱਲ ਕਰਦੇ ਹਾਂ ਜੀਕੇ ਦੀ ਸਟ੍ਰੈਟਜੀ ਬਾਰੇ। ਤਾਂ ਲਾਸਟ ਟਾਈਮ ਜਦੋਂ ਪੇਪਰ ਹੋਇਆ ਉਸ ਟਾਈਮ ਇਹ ਸਿਲੇਬਸ ਸੀਗਾ, ਓਕੇ। ਤੇ ਅੱਜ ਕੱਲ ਪੀ ਟ੍ਰਿਪਲ ਐਸ ਬੀ ਦਾ ਸਿਲੇਬਸ ਮਤਲਬ ਜੋ ਹੈ ਦੇਖੋ, ਜਦੋਂ ਇੱਕ ਸੌ ਵੀਹ ਨੰਬਰ ਦਾ ਹੋਇਆ ਤਾਂ ਇਹ ਹਲੇ ਆਪਾਂ ਹੰਡਰਡ ਪਰਸੈਂਟ ਗਰੰਟੀ ਨਾਲ ਨਹੀਂ ਕਹਿ ਸਕਦੇ ਕਿ ਇਸ ਵਾਰ ਵੀ ਪਿਛਲੇ ਵਾਲਾ ਹੀ ਸਿਲੇਬਸ ਹੋਏਗਾ ਜਾਂ ਨਹੀਂ ਹੋਏਗਾ, ਪਰ ਫਿਲਹਾਲ ਆਪਾਂ ਇਹ ਮੰਨ ਰਹੇ ਹਾਂ ਕਿ ਜੇ ਪਿਛਲੇ ਵਾਲਾ ਸਿਲੇਬਸ ਹੋਇਆ, ਯਾਨੀ ਸੌ ਨੰਬਰ ਦਾ ਪੇਪਰ ਹੋਇਆ, ਤਾਂ ਆਪਾਂ ਨੂੰ ਜੀਕੇ ਕਿਸ ਤਰ੍ਹਾਂ ਪ੍ਰਿਪੇਅਰ ਕਰਨੀ ਹੈ, ਠੀਕ ਹੈ। ਤੇ ਮੈਨੂੰ ਇਹ ਲੱਗ ਰਿਹਾ ਹੈ ਕਿ ਪਿਛਲੀ ਵਾਰ ਵਾਲਾ ਹੀ ਹੋਏਗਾ, ਬਾਕੀ ਜਦੋਂ ਆਫੀਸ਼ੀਅਲ ਆਏਗਾ ਤਾਂ ਉਸ ਟਾਈਮ ਦੇਖਾਂਗੇ। ਲਾਸਟ ਟਾਈਮ ਅਕੋਰਡਿੰਗ ਇਹ ਸਿਲੇਬਸ ਸੀਗਾ। ਤੇ ਜਿਹੜੇ ਬੱਚੇ ਲੰਬੇ ਟਾਈਮ ਤੋਂ ਤਿਆਰੀ ਕਰ ਰਹੇ ਆ ਉਹਨਾਂ ਨੂੰ ਪਤਾ ਹੈ ਸਿਲੇਬਸ ਤੇ ਬਾਹਰ ਤੋਂ ਵੀ ਕੁਐਸਚਨ ਆ ਜਾਂਦੇ ਆ, ਇਹਦੇ 'ਚ ਕੋਈ ਖਾਸ ਵੱਡੀ ਗੱਲ ਨਹੀਂ ਹੈ, ਠੀਕ ਹੈ ਨਾ। ਜੋ ਇੱਥੇ ਲਿਖਿਆ ਕਿ ਪੋਲਿਟਿਕ ਇਸ਼ੂਜ਼, ਤਾਂ ਪੋਲਿਟੀ ਦੀ ਗੱਲ ਹੋ ਰਹੀ ਹੈ, ਠੀਕ ਹੈ ਜੀ, environment issue, current affair, science and tech, economic issue, history. ਹੁਣ ਇਹਨਾਂ ਨੇ ਲਿਖਿਆ ਹਿਸਟਰੀ ਸਿਰਫ ਜਿਹੜੀ ਹੈ special reference to Indian freedom struggle, ਪਰ ਬਈ ਇਸ ਹਿਸਟਰੀ ਦੇ ਵਿੱਚ ਕਈ ਵਾਰ ਅਜਿਹਾ ਹੁੰਦਾ ਹੈ ਕਿ ਫਰੀਡਮ ਸਟਰਗਲ ਤੋਂ ਇਲਾਵਾ ਵੀ ਹੋਰ ਕੁਐਸਚਨ ਦੇਖੇ ਜਾਂਦੇ ਆ, ਠੀਕ ਹੈ। ਤਾਂ ਨੋਰਮਲ ਜਿਹੀ ਗੱਲ ਹੈ, ਹਿਸਟਰੀ ਤਾਂ ਫਿਰ ਪੂਰੀ ਹਿਸਟਰੀ ਹੀ ਹੋਗੀ। Sports, cinema, literature, geography, geography ਦੇ ਵਿੱਚ ਵੀ ਵਰਲਡ, ਇੰਡੀਅਨ, ਫਿਜ਼ੀਕਲ ਜੀਓਗ੍ਰਾਫੀ, ਮਤਲਬ ਕਈ ਤਰ੍ਹਾਂ ਦੀ ਜੀਓਗ੍ਰਾਫੀ ਹੈ, ਸਾਰੀ ਹੀ ਆ ਜਾਂਦੀ ਹੈ। ਇਸ ਸਿਲੇਬਸ ਤੋਂ ਬਾਹਰ ਵੀ ਕੁਐਸਚਨ ਮਿਲ ਸਕਦਾ ਹੈ, ਬਿਲਕੁਲ ਮਿਲ ਜਾਂਦਾ, ਕੋਈ ਇਹਦੇ 'ਚ ਕੋਈ ਖਾਸ ਉਹ ਵੱਡੀ ਗੱਲ ਨਹੀਂ ਹੈ। ਇਹ ਇੰਨਾ ਸਿਲੇਬਸ ਹੈ ਕਿ ਜੇ ਤੁਸੀਂ ਇਸ ਨੂੰ ਕਵਰ ਕਰਨ ਬੈਠੋ ਤਾਂ ਸੱਤ ਮਹੀਨੇ ਆਰਾਮ ਨਾਲ ਲੱਗਦੇ ਆ, ਸੱਤ ਪਲੱਸ ਮੰਥ ਲੱਗ ਜਾਂਦੇ ਆ ਆਰਾਮ ਨਾਲ, ਤਸੱਲੀ ਬਖਸ਼ ਜੇ ਕਰਨਾ ਹੋਵੇ, ਠੀਕ ਹੈ, ਓਕੇ। ਪਰ ਹੁਣ ਇਸ ਮੌਕੇ ਦੇ ਉੱਤੇ ਬਹੁਤ ਸਾਰੀ ਅਕੈਡਮੀਆਂ, ਠੀਕ ਹੈ, ਪੰਜਾਬ ਦੀ ਲਗਭਗ, ਮੈਂ ਸਾਰੀ ਤਾਂ ਨਹੀਂ ਕਹਿੰਦਾ, ਪਰ ਜਿਨ੍ਹਾਂ ਦਾ ਕੰਮ ਹੀ ਜੋ ਹੈ ਸਿਰਫ ਔਰ ਸਿਰਫ ਬਿਜ਼ਨਸ ਕਰਨਾ, ਉਹਨਾਂ ਦਾ ਇਸ ਟਾਈਮ ਇੱਕ ਹੀ ਟਾਰਗੇਟ ਹੈ ਕਿ ਭਾਈ ਪੋਸਟਾਂ ਆਈਆਂ ਹੈ, ਇਹ ਸਭ ਤੋਂ ਵਧੀਆ ਮੌਕਾ ਹੈ, ਕੋਰਸ ਵੇਚੋ, ਪੈਸਾ ਕਮਾਓ, ਸਿੰਪਲ। ਕ੍ਰੈਸ਼ ਕੋਰਸ ਲਾਂਚ ਕਰ ਰਹੇ ਹਾਂ ਕਿ ਐਕਸਾਈਜ਼ ਇੰਸਪੈਕਟਰ ਦੀ ਪੋਸਟ ਆ ਗਈ ਹੈ, ਸਪੈਸ਼ਲ ਕੋਰਸ ਲੈ ਲਓ, ਕ੍ਰੈਸ਼ ਕੋਰਸ ਕਰ ਲਓ, ਇਹ ਕਰ ਲਓ, ਉਹ ਕਰ ਲਓ। ਸਾਰਿਆਂ ਨੂੰ ਇਸ ਟਾਈਮ ਜਿਹੜਾ ਹੈ, ਸਾਰਿਆਂ ਨੂੰ ਨਹੀਂ ਪਰ ਜ਼ਿਆਦਾਤਰ ਸਭ ਨੂੰ ਜੋ ਹੈ ਮੁਨਾਫਾ ਇਹਦੇ 'ਚ ਦਿਖ ਰਿਹਾ ਹੈ। ਪਰ ਮੇਰੀ ਗੱਲ ਧਿਆਨ ਨਾਲ ਸੁਣ ਲਓ, ਖਾਸ ਤੌਰ ਤੇ ਉਹ ਸਟੂਡੈਂਟ ਜੋ ਪਹਿਲੀ ਵਾਰ ਤਿਆਰੀ ਕਰਨ ਲੱਗ ਰਹੇ ਹੈ, ਠੀਕ ਹੈ, ਪਹਿਲੀ ਵਾਰ ਪੋਸਟ ਉਹਨਾਂ ਨੇ ਭਰੀ ਹੈ ਤੇ ਉਹ ਫਸਟ ਅਟੈਂਪਟ ਉਹਨਾਂ ਦਾ ਹੈਗਾ, ਠੀਕ ਹੈ। ਕ੍ਰੈਸ਼ ਕੋਰਸ ਉਹਨਾਂ ਵਾਸਤੇ ਹੈ ਹੀ ਨਹੀਂ ਜਿਹੜੇ ਪਹਿਲੀ ਵਾਰ ਤਿਆਰੀ ਕਰਨ ਵਾਲੇ ਹੈ, ਠੀਕ ਹੈ। ਜਿਹੜੇ ਬਈ ਪਹਿਲੀ ਵਾਰ ਤਿਆਰੀ ਕਰਨ ਵਾਲੇ ਹੈਗੇ ਆ, ਉਹਨਾਂ ਨੂੰ ਆਪਣਾ ਪਹਿਲਾ ਟਾਰਗੇਟ ਰੱਖਣਾ ਚਾਹੀਦਾ ਹੈ ਕਿ ਆਪਣਾ ਜਿਹੜਾ ਸਾਰਾ ਸਿਲੇਬਸ ਹੈ ਉਹ ਕਵਰ ਕਰਨ। ਕ੍ਰੈਸ਼ ਕੋਰਸ ਦੇ ਵਿੱਚ ਹੁੰਦਾ ਕੀ ਹੈ? ਕ੍ਰੈਸ਼ ਕੋਰਸ ਦੇ ਵਿੱਚ ਬਈ ਉੱਪਰੋਂ ਉੱਪਰੋਂ ਤੁਹਾਨੂੰ ਸਾਰਾ ਸਿਲੇਬਸ ਕਰਾਇਆ ਜਾਂਦਾ ਹੈ, ਪਰ ਇਹ ਗੱਲ ਯਕੀਨ ਮੰਨ ਕੇ, ਮਤਲਬ ਮਤਲਬ ਯਕੀਨ ਮੰਨਿਓ ਮੇਰੀ ਇਸ ਗੱਲ ਦਾ ਕਿ ਉੱਪਰੋਂ ਉੱਪਰੋਂ ਪੜ੍ਹ ਕੇ ਤੁਸੀਂ ਐਕਸਾਈਜ਼ ਇੰਸਪੈਕਟਰ ਵਰਗੇ ਪੇਪਰ 'ਚ ਸਿਲੈਕਸ਼ਨ ਨਹੀਂ ਲੈ ਸਕਦੇ। ਔਰ ਵੈਸੇ ਵੀ ਅੱਜ ਦਾ ਦੌਰ ਅਜਿਹਾ ਹੈ, ਇੰਨਾ ਕੰਪੀਟੀਸ਼ਨ ਹੈ ਕਿ ਉੱਪਰੋਂ ਉੱਪਰੋਂ ਪੜ੍ਹ ਕੇ ਤੁਸੀਂ ਕਿਸੇ ਵੀ ਐਗਜ਼ਾਮ 'ਚ ਸਿਲੈਕਸ਼ਨ ਨਹੀਂ ਲੈ ਸਕਦੇ, ਚਾਹੇ ਕਾਂਸਟੇਬਲ ਹੀ ਕਿਉਂ ਨਾ ਹੋਵੇ, ਠੀਕ ਹੈ। ਤੁਹਾਨੂੰ ਆਪਣੀ ਤਿਆਰੀ ਨੂੰ ਪਤਾ ਕਿਸ ਤਰ੍ਹਾਂ ਕਰਨਾ ਹੈ? ਪਹਿਲਾਂ ਸਾਰਾ ਸਿਲੇਬਸ ਕਵਰ ਕਰਨਾ ਹੈ। ਸਾਰਾ ਸਿਲੇਬਸ ਕਵਰ ਕਰਨ ਤੋਂ ਬਾਅਦ ਥਿਉਰੀ ਵਾਈਜ਼, ਇਹ ਨਹੀਂ ਕਿ ਉੱਪਰੋਂ ਉੱਪਰੋਂ ਐਮਸੀਕਿਊ ਲਗਾਏ ਹੈ, ਕੰਪਲੀਟ ਸਿਲੇਬਸ ਕਵਰ ਕਵਰ ਕਰਨ ਤੋਂ ਬਾਅਦ ਉਹਦੇ ਮੌਕ ਟੈਸਟ ਲਗਾਣੇ ਹੈ। ਜਦੋਂ ਮੌਕ ਟੈਸਟ ਹੋ ਜਾਣ, ਫਿਰ ਦੁਬਾਰੇ ਫਿਰ ਰਿਵੀਜ਼ਨ ਕਰਨੀ ਹੈ, ਫਿਰ ਮੌਕ ਟੈਸਟ ਲਾਣੇ ਹੈ। ਬਸ ਆਹੀ ਪ੍ਰੋਸੈਸ ਹੁੰਦਾ ਹੈ ਕਿ ਕੋਈ ਕ੍ਰੈਸ਼ ਕੋਰਸ ਲੈ ਲਓ, ਰਿਵੀਜ਼ਨ ਬੈਚ ਲੈ ਲਓ, ਨਹੀਂ। ਜਦੋਂ ਤੱਕ ਤੁਸੀਂ ਪੂਰਾ ਸਿਲੇਬਸ ਨਹੀਂ ਕਰੋਗੇ ਥਿਉਰੀ ਵਾਈਜ਼, ਉਸ ਤੋਂ ਬਾਅਦ ਉਹਦੇ ਐਮਸੀਕਿਊ ਪ੍ਰੈਕਟਿਸ ਨਹੀਂ ਕਰੋਗੇ, ਮੌਕ ਟੈਸਟ ਨਹੀਂ ਲਗਾਓਗੇ, ਕੋਈ ਕ੍ਰੈਸ਼ ਕੋਰਸ ਦਾ ਫਾਇਦਾ ਨਹੀਂ, ਕੋਈ ਰਿਵੀਜ਼ਨ ਬੈਚ ਦਾ ਫਾਇਦਾ ਨਹੀਂ ਹੈ, ਠੀਕ ਹੈ। ਕ੍ਰੈਸ਼ ਕੋਰਸ ਅਕੈਡਮੀਆਂ ਵਾਸਤੇ ਬਣੇ ਹੈ, ਉਹਨਾਂ ਦੀ ਸੇਲ ਨੂੰ ਬੂਸਟ ਕਰਨ ਵਾਸਤੇ ਬਣੇ ਆ, ਪੈਸਾ ਕਮਾਉਣ ਵਾਸਤੇ ਬਣੇ ਆ। ਸਟੂਡੈਂਟ ਵਾਸਤੇ ਮੇਰੇ ਹਿਸਾਬ ਨਾਲ ਜਿਹੜੇ ਸਟੂਡੈਂਟ ਪਹਿਲੀ ਵਾਰ ਤਿਆਰੀ ਕਰ ਰਹੇ ਹੈ, ਉਹਨਾਂ ਨੂੰ ਕਿਆ ਕ੍ਰੈਸ਼ ਕੋਰਸ ਜਾਂ ਕਿਸੇ ਵੀ ਕੋਰਸ ਦੀ ਲੋੜ ਨਹੀਂ ਹੈ। ਉਹਨਾਂ ਨੂੰ ਸਿਰਫ ਫਾਊਂਡੇਸ਼ਨ ਬੈਚ ਦੀ ਜ਼ਰੂਰਤ ਹੈ, ਜਿਹਦੇ 'ਚ ਸਾਰਾ ਸਿਲੇਬਸ ਕਵਰ ਹੋਵੇ, ਠੀਕ ਹੈ। ਤੇ ਰਹੀ ਗੱਲ ਉਹਨਾਂ ਸਟੂਡੈਂਟ ਦੀ ਜਿਹੜੇ ਹਰ ਵਾਰ ਕੋਈ ਇੱਕ ਨੰਬਰ ਤੋਂ, ਕੋਈ ਦੋ ਨੰਬਰ ਤੋਂ ਰਹਿ ਜਾਂਦਾ ਹੈ।
ਉਹ ਕ੍ਰੈਸ਼ ਕੋਰਸ ਲੈ ਕੇ ਜਸਟ ਸਿਰਫ ਇੱਕ ਵਾਰ ਗੋ ਥਰੂ ਹੋ ਸਕਦੇ ਆ, ਓਵਰਵਿਊ ਲੈ ਸਕਦੇ ਆ, ਠੀਕ ਹੈ, ਪਰ ਗੱਲ ਉੱਥੇ ਹੀ ਖੜੀ ਰਹੇਗੀ। ਫਿਰ ਵੀ ਉਹ ਇੱਕ ਦੋ ਨੰਬਰ ਤੋਂ ਰਹਿ ਜਾਂਦੇ ਆ, ਕਿਉਂਕਿ ਉਹਨਾਂ ਨੇ ਵੀ ਕਿਤੇ ਨਾ ਕਿਤੇ ਜਦੋਂ ਕੰਪਲੀਟ ਸਿਲੇਬਸ ਕਰਨ ਦੀ ਵਾਰੀ ਸੀ, ਉਹ ਕੋਈ ਸ਼ਾਰਟਕਟ ਮਾਰ ਕੇ ਆਏ ਆ। ਕੋਈ ਨਾ ਕੋਈ ਸਬਜੈਕਟ ਉਹਨਾਂ ਨੇ ਸਾਈਡ 'ਚ ਰੱਖਿਆ ਹੋਇਆ ਹੈ ਜਿਹਨੂੰ ਉਹ ਹਲਕੇ 'ਚ ਲੈਂਦੇ ਆ। ਕੋਈ ਬੱਚਾ Punjabi ਨੂੰ ਹਲਕੇ 'ਚ ਲੈਂਦਾ ਹੈ, ਕੋਈ ਬੱਚਾ English ਨੂੰ ਹਲਕੇ 'ਚ ਲੈਂਦਾ ਹੈ, ਕੋਈ ਬੱਚਾ ਕੰਪਿਊਟਰ ਨੂੰ ਹਲਕੇ 'ਚ ਲੈਂਦਾ ਹੈ ਕਿ ਯਾਰ ਇਹ ਤਾਂ ਸੌਖੇ ਸਬਜੈਕਟ ਹੈ, ਛੋਟੇ ਸਬਜੈਕਟ ਹੈ, ਮੈਂ ਕਵਰ ਕਰ ਲੂੰਗਾ, ਪਰ ਨਹੀਂ ਹੁੰਦੇ, ਠੀਕ ਹੈ। ਜਾਂ ਕਈ ਵਾਰ ਕੀ ਹੈ ਕਿ ਜੀਕੇ ਦੇ ਵਿੱਚ ਵੀ ਆਪਾਂ ਇਨਵਾਇਰਮੈਂਟ, ਇਕਨੋਮਿਕਸ, ਇਹਨਾਂ ਸਬਜੈਕਟ ਨੂੰ ਸਾਈਡ 'ਚ ਰੱਖ ਦਿੰਦੇ ਆ, ਜੀਓਗ੍ਰਾਫੀ ਨੂੰ ਸਾਈਡ 'ਚ ਰੱਖ ਦਿੰਦੇ ਆ ਕਿ ਯਾਰ ਇੱਕ ਅੱਧਾ ਕੁਐਸਚਨ ਆਣਾ ਹੁੰਦਾ, ਕੋਈ ਚੱਕਰ ਨਹੀਂ। ਪਰ ਬਾਈ ਜੇ ਪੋਸਟਾਂ ਚਾਲੀ ਪੰਜਾਹ ਹੈਗੀਆਂ, ਇੱਕ ਇੱਕ ਨੰਬਰ ਦੀ ਫਾਈਟ ਹੈ, ਉਹੀ ਇੱਕ ਨੰਬਰ ਤੁਹਾਡੀ ਸਿਲੈਕਸ਼ਨ ਕਰਾ ਦਿੰਦਾ, ਉਹੀ ਇੱਕ ਨੰਬਰ ਤੁਹਾਨੂੰ ਬਾਹਰ ਕਰ ਦਿੰਦਾ ਕੰਪੀਟੀਸ਼ਨ ਤੋਂ। ਤਾਂ ਜੇ ਤੁਸੀਂ ਕਿਸੇ ਵੀ ਸਬਜੈਕਟ ਨੂੰ ਕਮਜ਼ੋਰ ਸਮਝ ਕੇ ਸਾਈਡ 'ਚ ਰੱਖ ਰਹੇ ਹੋ, ਤਾਂ ਤੁਹਾਡੀ ਸਿਲੈਕਸ਼ਨ ਨਹੀਂ ਹੋ ਸਕਦੀ, ਇਹ ਗਰੰਟੀ ਹੈ। ਤੁਹਾਨੂੰ ਸਾਰੇ ਸਬਜੈਕਟਾਂ 'ਚ ਆਪਣੀ ਪਕੜ ਮਜ਼ਬੂਤ ਕਰਨੀ ਹੈ, ਠੀਕ ਹੈ, ਤਾਂ ਹੀ ਸਿਲੈਕਸ਼ਨ ਦੀ ਗਰੰਟੀ ਹੁੰਦੀ ਹੈ। ਓਕੇ, ਤਾਂ ਚਾਹੇ ਫਸਟ ਅਟੈਂਪਟ ਵਾਲੇ ਸਟੂਡੈਂਟ ਹੈ, ਚਾਹੇ ਪੁਰਾਣੇ ਹੈ, ਭਾਈ ਮੇਰੀ ਸਾਰਿਆਂ ਨੂੰ ਇੱਕੋ ਸਲਾਹ ਹੈ ਕਿ ਆਪਣਾ ਪਹਿਲਾਂ ਸਿਲੇਬਸ ਕਵਰ ਕਰੋ ਵਧੀਆ ਤਰੀਕੇ ਨਾਲ, ਠੀਕ ਹੈ। ਹਲੇ ਵੀ ਪੇਪਰ ਆਉਣ ਦੇ ਵਿੱਚ ਘੱਟੋ ਘੱਟ ਛੇ ਮਹੀਨੇ ਲੱਗ ਜਾਣਗੇ, ਠੀਕ ਹੈ, ਤਾਂ ਛੇ ਮਹੀਨੇ ਦੇ ਵਿੱਚ ਵੀ ਸਿਲੇਬਸ ਕਵਰ ਹੋ ਸਕਦਾ ਹੈ ਜੇ ਤੁਸੀਂ ਐਫਰਟ ਲਗਾਓ, ਆਰਾਮ ਨਾਲ ਮੌਕ ਟੈਸਟ ਲਗਾਓ, ਐਮਸੀਕਿਊ ਲਗਾਓ ਉਹਦੇ। ਪਰ ਪਹਿਲਾਂ ਸਿਲੇਬਸ, ਪਹਿਲਾਂ ਟੌਪਿਕ ਕਵਰ ਕਰਨਾ ਹੈ। ਮੰਨ ਲਓ ਪਹਿਲਾਂ ਪੋਲਿਟੀ ਪੜ੍ਹ ਲਈ, ਫਿਰ ਪੋਲਿਟੀ ਦੇ ਐਮਸੀਕਿਊ ਲਗਾਓ। ਕਈ ਬੱਚੇ ਕੀ ਕਰਦੇ ਆ ਕਿ ਉੱਪਰੋਂ ਉੱਪਰੋਂ ਪੋਲਿਟੀ ਪੜ੍ਹ ਲੈਂਦੇ ਆ, ਐਮਸੀਕਿਊ ਵੀ ਉੱਪਰੋਂ ਉੱਪਰੋਂ ਪੜ੍ਹ ਕੇ ਸੌਖੇ ਸੌਖੇ, ਕਿਉਂਕਿ ਚੈਨਲ ਵਾਲਿਆਂ ਦੇ ਵਿਊ ਸੌਖੇ ਸੌਖਿਆਂ ਤੇ ਹੀ ਆਉਂਦੇ ਆ। ਜਦੋਂ ਔਖੇ ਕਰਨ ਦੀ ਵਾਰੀ ਆਉਂਦੀ ਹੈ, ਬੱਚੇ ਭੱਜ ਜਾਂਦੇ ਆ। ਤਾਂ ਸਾਰੀ ਗੇਮ ਵਿਊ ਦੀ ਹੈਗੀ ਹੈ, ਲਾਈਕਸ ਕਮੈਂਟ ਦੀ ਹੈਗੀ ਹੈ। ਤਾਂ ਉਸ ਚੱਕਰ ਦੇ ਵਿੱਚ ਜ਼ਿਆਦਾਤਰ ਅਕੈਡਮੀਆਂ ਦਾ ਰੁਝਾਨ ਜਾਂ ਜ਼ਿਆਦਾਤਰ ਚੈਨਲਾਂ ਦਾ ਰੁਝਾਨ ਸਿਰਫ ਵਿਊ ਤੱਕ ਸੀਮਤ ਹੈ। ਪਰ ਬਈ ਰਿਐਲਿਟੀ ਇਹੀ ਹੈ, ਸਿਲੈਕਸ਼ਨ ਉਹਨਾਂ ਬੱਚਿਆਂ ਦੀ ਹੁੰਦੀ ਹੈ ਜਿਹੜੇ ਹਰ ਚੀਜ਼ ਨੂੰ ਤਸੱਲੀ ਬਖਸ਼ ਪੜ੍ਹਦੇ ਆ, ਇਮਾਨਦਾਰੀ ਦੇ ਨਾਲ ਪੜ੍ਹਦੇ ਆ, ਪ੍ਰੈਕਟਿਸ ਕਰਦੇ ਆ, ਠੀਕ ਹੈ। ਤੁਸੀਂ ਸਿਲੈਕਸ਼ਨ ਲੈਣੀ ਹੈ, ਤੁਸੀਂ ਆਪ ਦੇਖੋ ਵੀ ਤੁਸੀਂ ਜਿਹੜੀ ਚੀਜ਼ ਤੁਹਾਡੇ ਮਤਲਬ ਦੀ ਹੈ ਉਹ ਪੜ੍ਹੋਗੇ ਜਾਂ ਫਿਰ ਜਿਹੜੀ ਚੀਜ਼ ਬਹੁਤ ਸੌਖੀ ਸੌਖੀ ਹੈ, ਸਾਰੇ ਪੜ੍ਹ ਰਹੇ ਹੈ, ਉਹ ਪੜ੍ਹੋ, ਠੀਕ ਹੈ। ਨੋਰਮਲ ਜਿਹੀ ਗੱਲ ਹੈ, ਜਿਹੜੀ ਚੀਜ਼ ਤੁਹਾਨੂੰ ਸਿਲੈਕਸ਼ਨ ਦਿਲਾ ਰਹੀ ਹੈ ਉਹ ਹੈ ਕੰਪਲੀਟ ਸਿਲੇਬਸ ਤੇ ਵਿਦ ਪ੍ਰੈਕਟਿਸ ਮੌਕ ਟੈਸਟ, ਉੱਥੇ ਫੋਕਸ ਦਿਓ, ਠੀਕ ਹੈ। ਓਕੇ, ਗੱਲ ਮੇਰੀ ਜ਼ਿਆਦਾ ਲੰਬੀ ਹੋ ਗਈ, ਪਰ ਨਿਚੋੜ ਇਹੀ ਆ ਕਿ ਕ੍ਰੈਸ਼ ਕੋਰਸ ਦੇ ਚੱਕਰਾਂ 'ਚ ਨਹੀਂ ਪੈਣਾ, ਠੀਕ ਹੈ। ਚਾਹੇ ਸਾਡੀ ਅਕੈਡਮੀ ਲਾਂਚ ਕਰ ਰਹੀ ਹੈ ਕ੍ਰੈਸ਼ ਕੋਰਸ, ਨਹੀਂ ਲੈਣਾ ਭਾਈ ਜੇ ਤੁਸੀਂ ਪਹਿਲੀ ਵਾਰ ਅਟੈਂਪਟ ਕਰ ਰਹੇ ਹੋ, ਪਹਿਲੀ ਵਾਰ ਤਿਆਰੀ ਕਰ ਰਹੇ ਹੋ। ਜੇ ਆਪਾਂ ਵੀ ਵੇਚ ਰਹੇ ਹਾਂ ਕ੍ਰੈਸ਼ ਕੋਰਸ, ਦੇਖੋ ਉਹ ਸਾਡੀ ਮਜਬੂਰੀ ਹੈ, ਪਰ ਨਾ ਲਓ, ਇਹ ਗੱਲ ਰਿਐਲਿਟੀ ਹੈ। ਪਹਿਲੀ ਵਾਰ ਤਿਆਰੀ ਕਰਨ ਵਾਲੇ ਬੱਚੇ ਨੂੰ ਕ੍ਰੈਸ਼ ਕੋਰਸ ਦੇ ਚੱਕਰਾਂ 'ਚ ਨਹੀਂ ਪੈਣਾ, ਠੀਕ ਹੈ। ਫਾਊਂਡੇਸ਼ਨ ਬੈਚ ਜ਼ਰੂਰ ਲੈ ਸਕਦੇ ਹੋ, ਚਾਹੇ ਕਿਸੇ ਵੀ ਅਕੈਡਮੀ ਦਾ ਲਓ। ਮੈਂ ਨਹੀਂ ਕਹਿੰਦਾ ਸਾਡੀ ਅਕੈਡਮੀ ਦਾ ਫਾਊਂਡੇਸ਼ਨ ਬੈਚ ਲਓ, ਤੁਸੀਂ ਖੁਦ ਚੈੱਕ ਕਰੋ, ਸਾਰਿਆਂ ਦਾ ਕੰਟੈਂਟ ਚੈੱਕ ਕਰੋ, ਦੇਖੋ ਕਿਹੜੇ ਟੀਚਰ ਵਧੀਆ ਪੜ੍ਹਾ ਰਹੇ ਹੈ, ਆਪਣੇ ਯਾਰ ਦੋਸਤਾਂ ਨਾਲ ਗੱਲ ਕਰੋ ਜਿਹੜੇ ਆਲਰੇਡੀ ਸਿਲੈਕਟ ਹੋ ਚੁੱਕੇ ਆ, ਉਹਨਾਂ ਦੀ ਸਲਾਹ ਲਓ, ਉਹਨਾਂ ਤੋਂ ਪੁੱਛੋ ਕਿ ਮੈਂ ਸਾਰਾ ਸਿਲੇਬਸ ਕਵਰ ਕਰਨਾ ਹੈ ਇੱਕ ਵਾਰ, ਵੀ ਮੈਂ ਕਿਹੜੀ ਅਕੈਡਮੀ ਦਾ ਫਾਊਂਡੇਸ਼ਨ ਬੈਚ ਲਵਾਂ, ਠੀਕ ਹੈ। ਤਾਂ ਜਿਹੜੀ ਅਕੈਡਮੀ ਦਾ ਉਹ ਰਿਕਮੈਂਡ ਕਰਨਗੇ ਉਸ ਅਕੈਡਮੀ ਦਾ ਫਾਊਂਡੇਸ਼ਨ ਬੈਚ ਲਓ। ਓਕੇ, ਇਹ ਹੈ, ਪਰ ਬੈਚ ਫਾਊਂਡੇਸ਼ਨ ਹੀ ਲੈਣਾ ਜਿੱਥੇ ਸਾਰੀ ਜੀਕੇ ਕਵਰ ਹੋਏ। YouTube ਦੇ ਉੱਤੇ ਕੋਈ ਵੀ ਅਕੈਡਮੀ ਆਪਣੇ ਆਪ ਨੂੰ ਮਾੜਾ ਨਹੀਂ ਕਹੇਗੀ। ਤੁਹਾਨੂੰ ਰਿਵਿਊ ਲੈਣਾ ਹੈ ਸਟੂਡੈਂਟਸ ਤੋਂ ਜਿਹੜੇ ਆਲਰੇਡੀ ਪੜ੍ਹ ਰਹੇ ਹੈ, ਲਾਇਬ੍ਰੇਰੀ 'ਚ ਮਿਲ ਜਾਣਗੇ ਤੁਹਾਡੇ ਸਕੂਲ ਕਾਲਜ, ਪਰ ਗੱਲ ਤਾਂ ਕਰੋ।
ਘਰੇ ਬੈਠ ਕੇ ਚਾਰ ਚੈਨਲਾਂ ਦਾ ਦੇਖ ਲਿਆ ਡਾਟਾ, ਠੀਕ ਹੈ, ਆਪਣੇ ਆਪ ਹੀ, ਕਿਉਂਕਿ ਐਡਵਰਟਾਈਜ਼ਮੈਂਟ ਦਾ ਅੱਜ ਕੱਲ੍ਹ ਜ਼ਮਾਨਾ ਹੈ, ਟੀਮਾਂ ਬੈਠੀਆਂ ਜਿਹੜੀ ਬਹੁਤ ਜ਼ਿਆਦਾ ਐਡਵਰਟਾਈਜ਼ਮੈਂਟ ਕਰਦੀਆਂ, ਤਾਂ ਬੱਚੇ ਨੂੰ ਪਤਾ ਹੀ ਨਹੀਂ ਲੱਗਦਾ ਕਿਹੜੀ ਚੀਜ਼ ਸਹੀ ਹੈ, ਕਿਹੜੀ ਗਲਤ ਹੈ, ਠੀਕ ਹੈ। ਤਾਂ ਜਿਹੜੇ ਬੱਚੇ ਐਕਚੁਅਲੀ ਚ ਪ੍ਰੈਕਟਿਸ ਕਰ ਰਹੇ ਹੈ, ਜਿਹੜੇ ਨੂੰ ਟਾਈਮ ਹੋ ਗਿਆ, ਉਹਨਾਂ ਦੇ ਨਾਲ ਗੱਲ ਕਰੋ, ਜਾਂ ਜਿਹੜੇ ਸਿਲੈਕਟ ਹੋ ਚੁੱਕੇ ਆ ਉਹਨਾਂ ਨਾਲ ਗੱਲ ਕਰਕੇ, ਠੀਕ ਹੈ। ਓਕੇ, ਇੱਥੇ ਮੈਂ ਤੁਹਾਨੂੰ ਪੰਜਾਹ ਬੱਚਿਆਂ ਦੀ ਫੋਟੋ ਲਾ ਕੇ ਦਿਖਾਦਾ ਵੀ ਇਹ ਸਾਡਾ ਰਿਜ਼ਲਟ ਹੈ, ਕੁਝ ਵੀ ਹੋ ਸਕਦਾ ਹੈ, ਠੀਕ ਹੈ। ਤਾਂ ਬਾਕੀ ਆਪਣਾ ਤਾਂ ਆ ਕੁੜੀ ਹੈਗੀ ਹੈ ਜੋਤੀ, ਲਾਸਟ ਟਾਈਮ ਜਦੋਂ ਆਪਾਂ ਨੇ ਇਹ ਸਟ੍ਰੈਟਜੀ ਬਣਾਈ ਸੀ ਉਹ ਇੰਪਲੀਮੈਂਟ ਕਰੀ ਹੈ। ਜੋਤੀ ਐਕਸਾਈਜ਼ ਇੰਸਪੈਕਟਰ ਲੱਗੀ ਸੀ, ਆਪਣੀ ਕੈਟਾਗਰੀ ਦੇ ਵਿੱਚ ਰੈਂਕ ਵਨ ਸੀਗਾ। ਕੋਸ਼ਿਸ਼ ਕਰਾਂਗਾ ਕਿ ਜਲਦ ਤੋਂ ਜਲਦ ਇਹਦਾ ਜਿਹੜਾ ਇੰਟਰਵਿਊ ਹੈ ਤੁਹਾਡੇ ਨਾਲ ਮੈਂ ਲੈ ਕੇ ਆਵਾਂ। ਇਹ ਤੁਹਾਨੂੰ ਆਪਣੀ ਸਟ੍ਰੈਟਜੀ ਦੱਸੇਗੀ ਕਿ ਕਿੱਦਾਂ ਇਹਨੇ ਪਹਿਲਾਂ ਥਿਉਰੀ ਤੇ ਵਰਕ ਕਰਿਆ, ਫਿਰ ਐਮਸੀਕਿਊ ਪ੍ਰੈਕਟਿਸ, ਫਿਰ ਥਿਉਰੀ, ਐਮਸੀਕਿਊ ਪ੍ਰੈਕਟਿਸ, ਉਹ ਸਾਰੀ ਡਿਟੇਲ ਜ਼ਰੂਰ ਮੈਂ ਦੱਸਾਂਗਾ, ਠੀਕ ਹੈ। ਓਕੇ, ਤੇ ਪਿਛਲੀ ਵਾਰ ਦਾ ਜਿਹੜਾ ਐਕਸਾਈਜ਼ ਇੰਸਪੈਕਟਰ ਦਾ ਪੇਪਰ ਆਇਆ ਸੀਗਾ ਉਹ ਕਿੱਥੋਂ ਆਇਆ ਸੀਗਾ, ਆ ਵੀਡੀਓ ਹਾਲੇ ਵੀ YouTube ਤੇ ਪਈ ਹੈ। ਤੇ ਜਿਹੜੀ ਵੱਡੀ ਵੱਡੀ ਅਕੈਡਮੀਆਂ ਹੈਗੀਆਂ, ਕੋਈ ਗੁੜਗਾਉਂ ਬੈਠਾ, ਕੋਈ ਬਠਿੰਡਾ ਹੈ, ਕਿਸੇ ਨੇ ਵੀ ਇਹ ਪ੍ਰੂਫ ਸਮੇਤ ਨਹੀਂ ਪਾਇਆ ਸੀਗਾ ਕਿ ਐਕਸਾਈਜ਼ ਇੰਸਪੈਕਟਰ ਦਾ ਪੇਪਰ ਕਿੱਥੋਂ ਆਇਆ। ਜਿਹੜੇ ਸਾਇੰਸ ਦੇ ਕੁਐਸਚਨ ਆਏ ਹੋਏ ਸੀਗੇ, ਜਿਹੜੇ ਕੁਐਸਚਨ ਲੈਵਲ ਹੁੰਦਾ ਜਿਨ੍ਹਾਂ ਦਾ, ਜਿਹੜੇ ਕੱਟ ਆਫ ਤੈਅ ਕਰਦੇ ਆ। ਹੁਣ ਸੌਖੇ ਸੌਖੇ ਕੁਐਸਚਨ ਹੈ, ਮੰਨ ਲਓ ਇਹ ਕੁਐਸਚਨ ਆ ਗਿਆ ਵੀ ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹੇ ਆ, ਤੇਈ ਜ਼ਿਲ੍ਹੇ ਆ। ਹੁਣ ਇਹ ਤਾਂ ਸਾਰੇ ਨਹੀਂ ਕਰਾਇਆ ਹੋਇਆ, ਸਾਰੇ ਹੀ ਲੈ ਕੇ ਆ ਜਾਣਗੇ ਕਿ ਦੇਖੋ ਮੈਂ ਕਰਾਇਆ, ਮੈਂ ਕਰਾਇਆ, ਪਰ ਉਹ ਤਾਂ ਸਾਰੇ ਬੱਚੇ ਨੇ ਕਰਤਾ ਹੀ। ਜਿਹੜੇ ਮੇਨ ਕੁਐਸਚਨ ਹੈ, ਜਿਨ੍ਹਾਂ ਕਰਕੇ ਕੱਟ ਆਫ ਤੈਅ ਹੁੰਦੀ ਹੈ, ਜਿਨ੍ਹਾਂ ਦਾ ਲੈਵਲ ਹੁੰਦਾ ਹੈ, ਨਹੀਂ ਦੱਸਿਆ ਕਿਸੇ ਨੇ ਕਿ ਕਿਸ ਨੇ ਕਰਾਇਆ। ਆ ਪਈ ਹੈ ਵੀਡੀਓ ਚੈਨਲ ਦੇ ਉੱਤੇ, ਜਦੋਂ ਰਿਜ਼ਲਟ ਆਇਆ ਸੀਗਾ ਪੇਪਰ ਦਾ ਤੇ ਉਸ ਟਾਈਮ ਇਹ ਵੀਡੀਓ ਦਾ ਟਾਈਟਲ ਹੈ, ਜਾ ਕੇ ਚੈੱਕ ਕਰ ਲਿਓ, Punjab Excise Inspector P triple S B ਦਾ ਐਗਜ਼ਾਮ ਕਿੱਥੋਂ ਆਇਆ। ਆ ਵਿਦ ਪ੍ਰੂਫ ਦੱਸਿਆ ਹੋਇਆ ਕੱਲਾ ਕੱਲਾ ਕੁਐਸਚਨ ਕਿ ਕਿੱਥੋਂ ਆਇਆ, ਠੀਕ ਹੈ। ਤਾਂ ਮੈਂ ਵਿਦ ਪ੍ਰੂਫ ਤੁਹਾਨੂੰ ਦੱਸ ਰਿਹਾ। ਤੇ ਜਿੰਨਾ ਕੁ ਕ੍ਰੈਸ਼ ਕੋਰਸ, ਜਿੰਨਾ ਕੁ ਬਿਜ਼ਨਸ ਕ੍ਰੈਸ਼ ਕੋਰਸਾਂ ਦੇ ਨਾਂ ਤੇ ਹੋ ਰਿਹਾ ਹੈ, ਠੀਕ ਹੈ, ਰਿਵੀਜ਼ਨ ਬੈਚਾਂ ਦੇ ਨਾਂ ਤੇ ਹੋ ਰਿਹਾ ਹੈ, ਉਹਨਾਂ ਕੁ ਮਟੀਰੀਅਲ ਨਾ ਕ੍ਰੈਸ਼ ਕੋਰਸ ਦਾ ਜਿਹੜਾ ਰਿਕਾਰਡਡ ਵੇਚ ਰਹੇ ਆ, ਓਨਾ ਮਟੀਰੀਅਲ ਸਾਡੇ ਚੈਨਲ ਤੇ ਫ੍ਰੀ ਪਿਆ ਹੈ। ਜੇ ਤੁਹਾਨੂੰ ਇਹੀ ਹੈ ਨਾ ਕਿ ਕ੍ਰੈਸ਼ ਕੋਰਸ ਲੈਣਾ ਹੈ ਤਾਂ ਕੋਈ ਪੈਸਾ ਲੈਣ ਦੀ ਲੋੜ ਨਹੀਂ ਹੈ, ਪੈਸਾ ਲਗਾਉਣ ਦੀ ਲੋੜ ਨਹੀਂ ਹੈਗੀ। ਆ ਪਿਆ ਚੈਨਲ ਦੇ ਉੱਤੇ ਸਾਰੀ Punjab ਜੀਕੇ ਪਈ ਹੈ, ਕੰਪਲੀਟ ਥਿਉਰੀ। ਪਹਿਲਾਂ ਥਿਉਰੀ ਪੜੋ, ਬਿਆਲੀ ਕਲਾਸਾਂ ਹੈਗੀਆਂ, ਠੀਕ ਹੈ, ਆ ਪੜ੍ਹ ਲਿਓ, ਫਿਰ ਇਸ ਤੋਂ ਬਾਅਦ ਇਹਦੇ ਐਮਸੀਕਿਊ ਲਗਾ ਲਓ, ਲਿਓ ਇੱਕ ਹਜ਼ਾਰ ਐਮਸੀਕਿਊ ਹੈ, ਇਸ ਤੋਂ ਬਾਹਰ ਨਹੀਂ ਆਏਗਾ, ਠੀਕ ਹੈ। ਇਹ ਹਜ਼ਾਰ ਐਮਸੀਕਿਊ ਲਗਾਓ, YouTube ਤੇ ਪਈ ਆ, ਇਹ ਹੈ ਪਲੇਲਿਸਟ ਦਾ ਨਾਮ। ਉਸ ਤੋਂ ਬਾਅਦ ਠੀਕ ਹੈ ਜੀ, P triple S B ਦੇ ਮੋਕ ਟੈਸਟ ਕਰਾਏ ਹੋਏ ਆ, ਤੀਹ ਮੋਕ ਟੈਸਟ ਹੈ, ਹਰ ਮੋਕ ਟੈਸਟ ਦੇ ਵਿੱਚ ਤੀਹ ਕੁਐਸਚਨ ਹੈ, ਨੌ ਸੌ ਤੀਹ ਕੁਐਸਚਨ ਹੈ। ਆ ਆਪਣਾ ਲੈਵਲ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਇਹ ਲੇਬਰ ਇੰਸਪੈਕਟਰ ਜਾਂ ਕਲਰਕ ਵਾਸਤੇ ਕਰਾਏ ਸੀਗੇ, ਪਰ ਇਹ ਕਿਤੇ ਨਾ ਕਿਤੇ ਤੁਹਾਨੂੰ, ਕਿਉਂਕਿ ਟ੍ਰਿਪਲ ਐਸ ਬੀ ਨੇ ਹੀ ਲੈਣਾ ਹੈ ਐਕਸਾਈਜ਼ ਇੰਸਪੈਕਟਰ ਦਾ ਪੇਪਰ ਵੀ, ਉੱਥੇ ਵੀ ਹੈਲਪ ਕਰਨਗੇ, ਠੀਕ ਹੈ ਜੀ। ਉਸ ਤੋਂ ਬਾਅਦ ਪੰਜਾਬ ਜੀਕੇ ਦੀ ਹੋਰ ਪ੍ਰੈਕਟਿਸ ਕਰਨੀ ਹੈ, ਸਾਰੇ ਪੰਜਾਬ ਜੀਕੇ ਦੇ ਸਾਰੇ ਪ੍ਰੀਵੀਅਸ ਈਅਰ ਐਮਸੀਕਿਊ ਇੱਕ ਹੀ ਕਲਾਸ 'ਚ ਮੈਂ ਕਰਾਏ ਸੀਗੇ, ਉਹਦਾ ਨਾਮ ਹੈ ਗ੍ਰੇਟ ਗ੍ਰੈਂਡ ਮੈਰਾਥਨ। ਛੇ ਲੱਖ ਬੱਚੇ ਦੇਖ ਚੁੱਕੇ ਹੈ, ਠੀਕ ਹੈ ਜੀ, ਛੇ ਲੱਖ ਵਿਊ ਹੈਗੇ ਆ ਇਸ ਮੈਰਾਥਨ ਦੇ, ਬਾਰਾਂ ਘੰਟੇ ਦੀ ਕਲਾਸ ਹੈ, ਦਮ ਹੈ ਤਾਂ ਆ ਲਗਾ ਲਿਓ, ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਬਹੁਤ ਕੁਝ, ਠੀਕ ਹੈ ਜੀ। ਤਾਂ Punjab GK ਇੱਥੋਂ ਕਵਰ ਹੋ ਗਈ। ਪੋਲਿਟੀ ਇਸ਼ੂ ਆ ਪਈ ਹੈ ਕਲਾਸ, ਪਲੇਲਿਸਟ ਦਾ ਨਾਮ ਹੈ ਪੋਲਿਟੀ ਫॉर ਐਕਸਾਈਜ਼ ਇੰਸਪੈਕਟਰ, ਬਿਆਲੀ ਕਲਾਸਾਂ ਹੈ, ਇੱਥੋਂ ਕਰ ਲਓ ਪੋਲਿਟੀ ਸਾਰੀ ਦੀ ਸਾਰੀ, ਟੌਪਿਕ ਵਾਈਜ਼ ਕਰਾਏ ਹੋਏ ਹੈ, ਡੇ ਇੱਕ, ਕਲਾਸ ਦੋ, ਕਲਾਸ ਦੋ, ਪੂਰੇ ਟੌਪਿਕ ਹੈ, ਕਰ ਲਓ। ਫ੍ਰੀ ਪਈ ਹੈ, ਫ੍ਰੀ, ਕਿਸੇ ਵੀ ਅਕੈਡਮੀ ਦੀ ਨਹੀਂ ਹੈ ਫ੍ਰੀ ਪੋਲਿਟੀ ਪਈ ਹੋਈ ਆ ਪਈ ਹੈ, ਕਰ ਲਓ, ਠੀਕ ਹੈ। ਮਤਲਬ ਮੈਂ ਆਪਣੇ ਪੰਜਾਬ ਦੀ ਗੱਲ ਕਰ ਰਿਹਾ। ਇਸ ਤੋਂ ਇਲਾਵਾ ਮਿਕਸ ਕਰਨੇ ਆ ਪੋਲਿਟੀ ਦੇ ਐਮਸੀਕਿਊ ਆ, ਪੰਜਾਬ ਪੁਲਿਸ ਵਾਸਤੇ ਮੈਂ ਕਰਾਏ ਸੀ ਕਰਾਏ ਸੀਗੇ ਪੰਦਰਾਂ ਸੌ ਐਮਸੀਕਿਊ ਪੋਲਿਟੀ ਦੇ, ਮਿਕਸ ਹੈ, ਕਰ ਲਓ ਸਾਰੇ ਦੇ ਸਾਰੇ, ਠੀਕ ਹੈ, ਬਹੁਤ ਵਧੀਆ ਹੈ। ਹੁਣ ਇਹ ਨਾ ਕਹੋ ਤਾਂ ਪੁਲਿਸ ਵਾਲੀ ਪੋਲਿਟੀ ਹੈ, ਸੇਮ ਹੁੰਦੀ ਹੈ ਪੋਲਿਟੀ, ਠੀਕ ਹੈ। ਆਪਣਾ ਉਹ ਕੰਮ ਨਹੀਂ ਹੈ ਕਿ ਪੁਲਿਸ ਦੀ ਭਰਤੀ ਆਈ ਹੈ ਅਲੱਗ ਬੈਚ ਲਾਂਚ ਕਰਤਾ, ਠੀਕ ਹੈ, ਐਕਸਾਈਜ਼ ਇੰਸਪੈਕਟਰ ਦੀ ਭਰਤੀ ਆਈ ਹੈ ਅਲੱਗ ਬੈਚ ਲਾਂਚ ਕਰਤਾ, ਪਟਵਾਰੀ ਦੀ ਆਈ ਹੈ ਅਲੱਗ ਬੈਚ ਲਾਂਚ ਕਰਤਾ। ਭਾਈ ਸਿਲੇਬਸ ਸੇਮ ਹੁੰਦਾ ਹੈ, ਜੀਕੇ ਸਾਰਿਆਂ ਵਾਸਤੇ ਸੇਮ ਰਹੇਗੀ। ਕੰਪਲੀਟ ਸਿਲੇਬਸ ਪੜ੍ਹਨਾ ਹੈ ਕੰਪਲੀਟ, ਤਾਂ ਹੀ ਸਿਲੈਕਸ਼ਨ ਹੁੰਦੀ ਹੈ, ਠੀਕ ਹੈ। ਸਾਇੰਸ ਐਂਡ ਟੈਕ ਦੀ ਪਈ ਹੈ ਪੰਜ ਕਲਾਸਾਂ। ਇਸ ਤੋਂ ਇਲਾਵਾ ਸਪੇਸ ਟੈਕਨੋਲੋਜੀ ਦੀ, ਮੈਂ ਇੱਥੇ ਸਕਰੀਨਸ਼ਾਟ ਪਾਣਾ ਭੁੱਲ ਗਿਆ, ਸਪੇਸ ਟੈਕਨੋਲੋਜੀ ਦੀ ਜਿਹੜੀ ਹੈ, ਸਪੇਸ ਟੈਕਨੋਲੋਜੀ ਦੀ ਤਿੰਨ ਘੰਟੇ ਦੀ ਕਲਾਸ ਪਈ ਹੈ, ਉਹ ਵੀ ਲਿਖ ਕੇ ਸਰਚ ਕਰ ਲਿਓ, ਉਹ ਵੀ ਮਿਲ ਜੇਗੀ, ਠੀਕ ਹੈ। ਸਾਇੰਸ ਐਂਡ ਟੈਕ ਪਈ ਹੈ, ਬਹੁਤ ਵਧੀਆ ਕਲਾਸਾਂ ਹੈ, ਕਰ ਲਿਓ ਸਾਰੀ ਦੀ ਸਾਰੀ। ਇਹ ਸਾਢੇ ਨੌ ਸੌ ਕੁਐਸਚਨ ਹੈ, ਨੌ ਸੌ ਤੀਹ ਅਪਰੋਕਸ ਕੁਐਸਚਨ ਹੈ, ਮਿਕਸ, ਇਹ ਵੀ ਮੌਕ ਟੈਸਟ ਹੈ, ਲਗਾ ਲਓ, ਫ੍ਰੀ ਪਏ ਹੈ। ਇੰਡੀਅਨ ਪੋਲਿਟੀ ਦੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਬਾਅਦ ਤੱਕ ਜਿੰਨੇ ਵੀ ਕੁਐਸਚਨ ਆਏ ਹੈ ਪੰਜਾਬ ਦੇ ਪੇਪਰਾਂ 'ਚ, ਸਾਰੇ ਦੇ ਸਾਰਿਆਂ ਦੀ ਇੱਕੋ ਕਲਾਸ ਹੈ ਅੱਠ ਘੰਟੇ ਦੀ, ਲਗਾ ਲਿਓ। ਮਾਡਰਨ ਹਿਸਟਰੀ ਦੇ ਇੱਕ ਹਜ਼ਾਰ ਐਮਸੀਕਿਊ, ਜਿਹੜਾ ਫਰੀਡਮ ਸਟਰਗਲ ਵਾਲਾ ਟੌਪਿਕ ਹੈ, ਉਹ ਕਰਾਣੇ ਆ, ਚਾਰ ਸੌ ਮੈਂ ਆਲਰੇਡੀ ਕਰਾ ਚੁੱਕਿਆ, ਬਾਕੀ ਵੀ ਮੈਂ ਤੁਹਾਡੇ ਪੇਪਰ ਤੋਂ ਪਹਿਲਾਂ ਕਰਾ ਦੂੰਗਾ, ਹਾਲੇ ਪੇਪਰ ਨੂੰ ਛੇ ਸੱਤ ਮਹੀਨੇ ਪਏ ਆ, ਕਰ ਲਿਓ। ਤਾਂ ਕ੍ਰੈਸ਼ ਕੋਰਸ ਤੋਂ ਵੱਧ ਕਿਤੇ ਪਿਆ ਇੱਥੇ, ਠੀਕ ਹੈ, ਇਹ ਸਾਰੇ ਚੀਜ਼ਾਂ ਉਹੀ ਹੋ ਗਈਆਂ, ਠੀਕ ਹੈ। ਤਾਂ ਕ੍ਰੈਸ਼ ਕੋਰਸ ਦੇ ਚੱਕਰਾਂ 'ਚ ਨਹੀਂ ਪੈਣਾ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ। ਜੇ ਲੈਣਾ ਹੈ ਤਾਂ ਕਿਸੇ ਵੀ ਅਕੈਡਮੀ ਦਾ ਫਾਊਂਡੇਸ਼ਨ ਬੈਚ ਲੈ ਸਕਦੇ ਹੋ, ਪਰ ਬੈਚ ਨਾਲ ਜੁੜਨ ਤੋਂ ਪਹਿਲਾਂ ਪਤਾ ਕਰਨਾ ਹੈ, ਠੀਕ ਹੈ, ਕਿ ਉਹਨਾਂ ਦਾ ਕੰਟੈਂਟ ਕਿੱਦਾਂ ਦਾ ਹੈ, ਠੀਕ ਹੈ ਜੀ, ਰਿਜ਼ਲਟ ਰੇਟ ਕੀ ਰਹਿੰਦਾ ਹੈ, ਕੰਟੈਂਟ ਨੂੰ ਹੋਰ ਅਕੈਡਮੀ ਦੇ ਨਾਲ ਕੰਪੇਅਰ ਕਰਨਾ ਹੈ, ਐਡਵਰਟਾਈਜ਼ਮੈਂਟ ਦੇ ਚੱਕਰਾਂ 'ਚ ਨਹੀਂ ਪੈਣਾ, ਠੀਕ ਹੈ, ਜਾਂ ਹੋ ਹੱਲੇ ਦੇ ਚੱਕਰਾਂ 'ਚ ਨਹੀਂ ਪੈਣਾ। ਇਹ ਨਵੇਂ ਸਟੂਡੈਂਟ ਨੂੰ ਖਾਸ ਤੌਰ ਤੇ ਮੈਂ ਕਹਿ ਰਿਹਾ। ਤੇ ਭਾਈ ਜਿਹੜੇ ਪੁਰਾਣੇ ਸਟੂਡੈਂਟ ਹੈ ਨਾ, ਉਹ ਵੀ ਧਿਆਨ ਨਾਲ ਸੁਣੋ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਜਿਹੜੇ ਬੱਚੇ ਤਿਆਰੀ ਕਰ ਰਹੇ ਆ ਉਹਨਾਂ ਨੂੰ ਸਹੀ ਰਸਤਾ ਦਿਖਾਉਣ। ਇਹ ਇਕੱਲਾ ਸਾਡਾ ਫਰਜ਼ ਨਹੀਂ ਹੈ, ਤੁਹਾਡਾ ਵੀ ਫਰਜ਼ ਹੈ, ਠੀਕ ਹੈ। ਉਹਨਾਂ ਨੂੰ ਦੱਸੋ ਬਈ ਕਿ ਕਿਆ ਰੀਅਲਟੀ ਹੈ, ਠੀਕ ਹੈ। ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਲਾਇਬ੍ਰੇਰੀ 'ਚ ਜਿੱਥੇ ਉਹ ਪੜ੍ਹ ਰਹੇ ਹੈ, ਕੁਝ ਬੱਚਿਆਂ ਨੂੰ ਆਪਣੇ ਲੈਵਲ ਦੇ ਉੱਤੇ ਜਾਂ ਆਪਣੇ ਪੜੋਸ ਦੇ, ਆਪਣੇ ਪਿੰਡ ਦੇ ਬੱਚਿਆਂ ਨੂੰ ਸਹੀ ਗਾਈਡ ਕਰਨ, ਦੱਸਣ ਕਿ ਭਾਈ ਇਹ ਬਿਜ਼ਨਸ ਚੱਲ ਰਿਹਾ ਹੈ, ਇਹਨਾਂ ਅਕੈਡਮੀਆਂ ਤੋਂ ਬਚੋ, ਇਹ ਜੈਨੂਅਨ ਹੈਗੇ ਆ, ਇਹਨਾਂ ਤੋਂ ਪੜ੍ਹੋ, ਠੀਕ ਹੈ। ਜਿਹੜੇ ਪੰਜਾਬ ਦੇ ਜੈਨੂਅਨ ਟੀਚਰ ਹੈ ਉਹਨਾਂ ਬਾਰੇ ਦੱਸੋ ਉਹਨਾਂ ਨੂੰ। ਇਹ ਸਿਲੈਕਟਡ ਸਟੂਡੈਂਟ ਦਾ ਵੀ ਫਰਜ਼ ਬਣਦਾ ਹੈ, ਜਿਹੜੇ ਇਸ ਵਾਰ ਦੋ ਹਜ਼ਾਰ ਤੇਈ ਵਾਲੇ ਜਿਹੜੇ ਬੱਚੇ ਭਰਤੀ ਹੋ ਕੇ ਗਏ ਆ ਨਾ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਆਪਣੇ ਵੱਲੋਂ ਉਹ ਦੱਸਣ, ਠੀਕ ਹੈ। ਇਹ ਨਹੀਂ ਕਿ ਉਹਨਾਂ ਨੂੰ ਨੌਕਰੀ ਮਿਲ ਗਈ ਉਹਨਾਂ ਦੀ ਰਿਸਪੌਂਸਿਬਿਲਿਟੀ ਗਈ, ਜੀ ਨਹੀਂ, ਉਹਨਾਂ ਦੀ ਰਿਸਪੌਂਸਿਬਿਲਿਟੀ ਖਤਮ ਨਹੀਂ ਹੋਈ ਹੈ। ਉਹਨਾਂ ਦੀ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਜਿਹੜੀ ਸਟਰਗਲ ਉਹਨਾਂ ਨੇ ਕਰੀ ਹੈ, ਕਈ ਵਿਚਾਰੇ ਗਲਤ ਬੈਚਿਸ ਦੇ ਵਿੱਚ ਫਸ ਗਏ, ਗਲਤ ਅਕੈਡਮੀ ਦੇ ਧੱਕੇ ਫਸ ਗਏ, ਫਿਰ ਉਹਨਾਂ ਨੂੰ ਸਹੀ ਰਾਸਤਾ ਮਿਲਿਆ, ਹੁਣ ਜਾ ਕੇ ਉਹਨਾਂ ਦੀ ਸਿਲੈਕਸ਼ਨ ਹੋਈ ਹੈ। ਤਾਂ ਉਹਨਾਂ ਦਾ ਫਰਜ਼ ਬਣਦਾ ਹੈ ਕਿ ਜੋ ਮੁਸੀਬਤਾਂ ਉਹਨਾਂ ਨੇ ਝੇਲੀਆਂ ਉਹਨਾਂ ਤੋਂ ਹੋਰ ਬਚ ਸਕਣ, ਠੀਕ ਹੈ ਨਾ? ਤਾਂ ਸਿਲੈਕਟਡ ਸਟੂਡੈਂਟਸ ਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ। ਬਾਕੀ ਰਹੀ ਫਾਊਂਡੇਸ਼ਨ ਬੈਚ ਦੀ, ਤਾਂ ਆਪਾਂ ਅਲੱਗ-ਅਲੱਗ ਬੈਚ ਨਹੀਂ ਬਣਾਉਂਦੇ ਕਿ ਅਲੱਗ ਪੇਪਰ ਆ ਗਿਆ ਅਲੱਗ ਬੈਚ, ਅਲੱਗ ਪੇਪਰ ਆ ਗਿਆ ਅਲੱਗ ਬੈਚ। ਸਾਡਾ ਇੱਕੋ ਹੀ ਬੈਚ ਰਹਿੰਦਾ ਹੈ, ਉਹ ਹੈ ਆਪਣਾ ਪੰਜਾਬ ਸਿਲੈਕਸ਼ਨ ਬੈਚ। ਆਪਣਾ ਇੱਕੋ ਹੀ ਟਾਰਗੇਟ ਹੁੰਦਾ ਹੈ ਕਿ ਬੱਚੇ ਨੂੰ ਇੱਕ ਵਾਰ ਤਸੱਲੀ ਬਖਸ਼ ਸਾਰਾ ਸਿਲੇਬਸ ਕਰਾਇਆ ਜਾਏ, ਪ੍ਰੈਕਟਿਸ ਕਰਾਈ ਜਾਏ, ਉਹ ਹਰ ਪੇਪਰ ਨੂੰ ਕਰੈਕ ਕਰਨ ਦੇ ਯੋਗ ਹੋਵੇ। ਠੀਕ ਹੈ? ਆਪਣਾ ਹੈ ਪੰਜਾਬ ਸਿਲੈਕਸ਼ਨ ਬੈਚ। ਚਾਹੇ ਤੁਹਾਡਾ ਐਕਸਾਈਜ਼ ਇੰਸਪੈਕਟਰ ਦਾ ਪੇਪਰ ਹੈ, ਚਾਹੇ ਲੇਬਰ ਇੰਸਪੈਕਟਰ ਹੈ, ਸੀਨੀਅਰ ਅਸਿਸਟੈਂਟ ਹੈ, ਪਟਵਾਰੀ ਹੈ, ਅੱਗੇ ਪਟਵਾਰੀ ਵੀ ਆਣਾ ਹੈ, ਹਨਾ, ਜਾਂ ਫਿਰ ਟ੍ਰਿਪਲ ਐਸ ਬੀ ਦਾ ਕਲਰਕ ਹੈ, ਸਬ ਇੰਸਪੈਕਟਰ ਹੈ, ਜੋ ਵੀ ਪੇਪਰ ਹੈ, ਸਭ ਵਾਸਤੇ ਇੱਕੋ ਬੈਚ ਹੈ, ਪੰਜਾਬ ਸਿਲੈਕਸ਼ਨ। ਠੀਕ ਹੈ? ਓਕੇ। ਤਾਂ ਇਹਦੇ 'ਚ ਜੋ ਮਟੀਰੀਅਲ ਹੈ ਨਾ, ਜੇ ਸਿਰਫ ਤੁਸੀਂ ਉਹ ਪੜ੍ਹ ਲਓਗੇ, ਸਿਰਫ ਉਹ ਪੜ੍ਹ ਲਓਗੇ, ਚਾਹੇ ਫਰੈਸ਼ਰ ਹੈ ਚਾਹੇ ਵੀ ਬੰਦਾ ਐਕਸਪੀਰੀਅੰਸ ਵਾਲਾ ਹੈ, ਉਸ ਤੋਂ ਬਾਹਰ ਮੈਨੂੰ ਲੱਗਦਾ ਕੁਝ ਹੋਰ ਪੜ੍ਹਨ ਦੀ ਲੋੜ ਹੈ, ਤੁਹਾਨੂੰ ਸਿਲੈਕਸ਼ਨ ਮਿਲ ਜਾਏਗੀ। ਠੀਕ ਹੈ? ਬਸ ਇਮਾਨਦਾਰੀ ਨਾਲ ਤੁਸੀਂ ਉਹ ਪੜ੍ਹੇ ਹੋਣੇ ਚਾਹੀਦੇ ਹੈ। ਇਹ ਨਹੀਂ ਕਿ ਹਾਂ ਬਸ ਇਹਦੇ ਚ ਕਲਾਸਾਂ ਹੈ, ਦੇਖ ਲਈਆਂ, ਕੋਈ ਰਿਵੀਜ਼ਨ ਨਹੀਂ ਕਰਨੀ, ਕੋਈ ਪ੍ਰੈਕਟਿਸ ਨਹੀਂ, ਫਿਰ ਤਾਂ ਚਾਹੇ ਤੁਸੀਂ ਇਹਨੂੰ ਦਸ ਵਾਰ ਬੈਚ ਨੂੰ ਬਾਈ ਕਰ ਲਿਓ, ਨਹੀਂ ਹੋਏਗੀ ਸਿਲੈਕਸ਼ਨ। ਇੱਕ ਵਾਰ ਲਿਓ, ਛੇ ਮਹੀਨੇ ਚ ਇਸਦਾ ਸਾਰਾ ਸਿਲੇਬਸ ਕਵਰ ਕਰੋ, ਵਧੀਆ ਤਰੀਕੇ ਨਾਲ ਨੋਟਸ ਬਣਾਓ, ਐਮਸੀਕਿਊ ਲਗਾਓ, ਪ੍ਰੈਕਟਿਸ ਕਰੋ, ਦੇਖਦੇ ਹਾਂ ਸਿਲੈਕਸ਼ਨ ਕਿਵੇਂ ਨਹੀਂ ਹੁੰਦੀ। ਡੈਫੀਨੇਟਲੀ ਹੋਏਗੀ, ਗਰੰਟੀ ਹੈ ਮੇਰੀ, ਸਿਲੈਕਸ਼ਨ ਹੋਏਗੀ, ਹੰਡਰਡ ਪਰਸੈਂਟ ਹੋਏਗੀ, ਜੇ ਤੁਸੀਂ ਇਸ ਨੂੰ ਇਮਾਨਦਾਰੀ ਨਾਲ ਕਰੋਗੇ ਤਾਂ ਹੋਏਗੀ। ਠੀਕ ਹੈ? ਬਾਕੀ ਇਹਦਾ ਜੋ ਫੀਸ ਹੈ ਉਹਦੀ ਪੰਤਾਲੀ ਸੌ ਹੁੰਦੀ ਹੈ, ਪਰ ਉਹਦੇ ਤੇ ਤੁਹਾਨੂੰ ਜਿਹੜਾ ਹੈ ਆਫ ਹੈ, ਪੈਂਤੀ ਪਰਸੈਂਟ the of ਮਿਲ ਜਾਏਗਾ। ਪੈਂਤੀ ਪਰਸੈਂਟ ਦੇ ਆਫ ਤੋਂ ਬਾਅਦ ਇਹ ਅਪਰੋਕਸ ਤਿੰਨ ਹਜ਼ਾਰ ਦਾ ਪੈ ਜਾਂਦਾ ਹੈ। ਕੋਡ ਹੈ ਪੀ ਈ ਪੈਂਤੀ ਕਰਕੇ। ਕਿਹੜਾ ਕੋਡ ਹੈ? ਪੀ ਈ ਪੈਂਤੀ। ਠੀਕ ਹੈ? ਬਾਕੀ ਕੋਈ ਜਾਣਕਾਰੀ ਚਾਹੀਦੀ ਹੈ ਕੋਰਸ ਰਿਗਾਰਡਿੰਗ ਤਾਂ ਆ ਨੰਬਰ ਮੈਂ ਲਿਖ ਰਿਹਾ ਹਾਂ, ਇੱਥੇ ਕਾਲ ਕਰ ਲਿਓ। ਠੀਕ ਹੈ? ਤਾਂ ਕ੍ਰੈਸ਼ ਕੋਰਸ ਇਹ ਉਹ, ਜਿੰਨਾ ਕੁ ਕ੍ਰੈਸ਼ ਕੋਰਸ ਤੁਹਾਨੂੰ ਪੇਡ ਬੈਚਾਂ 'ਚ ਦੇਣਗੇ, ਉਸ ਤੋਂ ਵੱਧ ਕਿਤੇ ਚੈਨਲ ਤੇ ਪਿਆ, ਤੇ ਇਹ ਮੇਰੀ ਗਰੰਟੀ ਹੈ। ਜੇ ਤੁਸੀਂ ਛੋਟੇ-ਮੋਟੇ ਕਿਸੇ ਪੇਪਰ ਨੂੰ ਮਤਲਬ ਇਦਾਂ ਹੀ ਟਾਰਗੇਟ ਕਰ ਰਹੇ ਹੋ ਕਿ ਜਿਹਦੇ 'ਚ ਕੋਈ ਜ਼ਿਆਦਾ ਹਾਈ ਫਾਈ ਜੀਕੇ ਜਾਂ ਲੈਵਲ ਵਧੀਆ ਨਹੀਂ ਆਂਦਾ, ਤਾਂ ਇਹ ਮੇਰੀ ਗਰੰਟੀ ਹੈ ਤੁਹਾਨੂੰ ਪੇਡ ਬੈਚ, ਇਹ ਸਿਲੈਕਸ਼ਨ ਬੈਚ ਲੈਣ ਦੀ ਵੀ ਲੋੜ ਨਹੀਂ ਹੈ, ਹੋ ਜਾਏਗਾ ਕਲੀਅਰ। ਠੀਕ ਹੈ? ਪਰ ਜਿਹੜੇ ਵੱਡੇ ਐਗਜ਼ਾਮ ਹੋ ਗਏ, ਜਿਵੇਂ ਸੀਨੀਅਰ ਅਸਿਸਟੈਂਟ ਹੋ ਗਿਆ, ਲੇਬਰ ਇੰਸਪੈਕਟਰ ਜਾਂ ਐਕਸਾਈਜ਼ ਇੰਸਪੈਕਟਰ, ਇੱਥੇ ਪੋਸਟਾਂ ਘੱਟ ਹੁੰਦੀ ਹੈ, ਕੰਪੀਟੀਸ਼ਨ ਜ਼ਿਆਦਾ ਹੁੰਦਾ ਹੈ, ਤਾਂ ਉੱਥੇ ਤੁਹਾਨੂੰ ਵਧੀਆ ਤਰੀਕੇ ਨਾਲ ਬੈਚ ਲੈ ਕੇ ਹੀ ਤਿਆਰੀ ਕਰਨੀ ਚਾਹੀਦੀ। ਇਹ ਮੇਰੀ ਤੁਹਾਨੂੰ ਸਲਾਹ ਹੈ। ਰਹੀ ਗੱਲ ਪੰਜਾਬ ਪੁਲਿਸ ਕਾਂਸਟੇਬਲ ਦੇ ਐਗਜ਼ਾਮ ਦੀ, ਉਹਦੇ ਵਾਸਤੇ ਮੈਂ ਤੁਹਾਨੂੰ ਕਦੇ ਨਹੀਂ ਕਹਿੰਦਾ ਕਿ ਬੈਚ ਲਓ, ਕੋਈ ਲੋੜ ਨਹੀਂ ਹੈ। ਚੈਨਲ ਦੇ ਉੱਤੇ ਇੰਨਾ ਡਾਟਾ ਪਿਆ ਨਾ, ਜੇ ਉਹ ਵੀ ਪੜ੍ਹ ਲਓਗੇ ਤੁਹਾਡਾ ਪੰਜਾਬ ਪੁਲਿਸ ਕਾਂਸਟੇਬਲ ਕਲੀਅਰ ਹੋ ਜਾਏਗਾ। ਮੈਂ ਤੁਹਾਨੂੰ ਐਸੇ ਪੰਜਾਹ ਬੱਚੇ ਦੱਸ ਸਕਦਾ ਹੈ ਜਾਂ ਮੈਂ ਮਿਲਵਾ ਸਕਦਾ ਹੈ ਜਿਹੜੇ ਫ੍ਰੀ ਪੜ੍ਹ ਕੇ ਫ੍ਰੀ ਪੜ੍ਹ ਕੇ ਕਾਂਸਟੇਬਲ ਵਾਸਤੇ ਫ੍ਰੀ ਪੜ੍ਹ ਕੇ ਚੈਨਲ ਤੋਂ ਸਿਲੈਕਟ ਹੋਏ ਆ ਵਿਦਆਊਟ ਐਨੀ ਬੈਚ। ਠੀਕ ਹੈ? ਅਜਿਹੇ ਬਹੁਤ ਬੱਚੇ ਆ, ਮੈਨੂੰ ਮਿਲਦੇ ਆ ਪਰਸਨਲੀ। ਠੀਕ ਹੈ? ਓਕੇ। ਬਾਕੀ ਹੁਣ ਜਿਨ੍ਹਾਂ ਕੋਲ ਬੈਚ ਹੈ, ਇਹ ਤਾਂ ਚਲੋ ਚੈਨਲ ਦੇ ਉੱਤੇ ਪਹਿਲਾਂ ਹੀ ਡਾਟਾ ਪਿਆ, ਹੁਣ ਅੱਗੇ ਆਉਣ ਵਾਲੇ ਟਾਈਮ 'ਚ ਮੈਂ ਕੀ ਕਰਾਉਂਗਾ? ਠੀਕ ਹੈ? ਤਾਂ ਸਿੰਪਲ ਜਿਹੀ ਗੱਲ ਹੈ, ਸਿਲੇਬਸ ਇਹੀ ਰਹਿਣ ਵਾਲਾ ਹੈ, ਮੈਨੂੰ ਪੱਕਾ ਲੱਗ ਰਿਹਾ ਹੈ। ਬਾਕੀ ਜੇ ਚੇਂਜ ਹੋਇਆ ਤਾਂ ਵੀ ਕੋਈ ਚੱਕਰ ਨਹੀਂ। ਇਹਦੇ ਚੋਂ ਜੀਕੇ ਦੇ ਜਿਹੜੇ ਮੇਰੇ ਟੌਪਿਕ ਹੈ ਜੇ ਮੈਂ ਕਰਾਂਦਾ ਹੈ, ਠੀਕ ਹੈ, ਪੋਲਿਟੀ ਇਸ਼ੂ, ਦੇਖੋ ਹੁਣ ਮੈਂ ਥਿਉਰੀ ਮੈਂ ਸਾਰੀ ਤੁਹਾਨੂੰ ਕਰਾ ਚੁੱਕਿਆ ਹਾਂ ਬੈਚ ਬੈਚ ਦੇ ਵਿੱਚ। ਠੀਕ ਹੈ?
ਬਾਕੀ ਜਿਹੜੇ ਐਮਸੀਕਿਊ ਹੈ YouTube ਦੇ ਉੱਤੇ ਵਾਧੂ ਕਰਾਏ ਹੋਏ ਆ, ਘੱਟੋ ਘੱਟ ਪੰਜਾਹ ਤੋਂ ਵੀ ਵੱਧ ਕਲਾਸਾਂ, ਪੰਜਾਹ ਨਹੀਂ ਸੱਠ ਸੱਤਰ ਕਲਾਸਾਂ ਮੇਰੇ ਚੈਨਲ ਦੇ ਉੱਤੇ, ਮਤਲਬ ਸਾਡੇ ਚੈਨਲ ਦੇ ਉੱਤੇ ਮੇਰੀ ਪਈਆਂ ਪੋਲਿਟੀ ਦੀਆਂ ਸੱਠ ਸੱਤਰ ਕਲਾਸਾਂ, ਉਹ ਕਰ ਲਓਗੇ ਨਾ ਬਹੁਤ ਹੈ। ਇਸ ਤੋਂ ਇਲਾਵਾ ਵੀ ਮੈਂ ਸਪੈਸ਼ਲ ਐਕਸਾਈਜ਼ ਇੰਸਪੈਕਟਰ ਵਾਸਤੇ ਟੌਪ ਦੇ ਛਾਂਟ ਕੇ ਕੁਐਸਚਨ ਮੈਂ ਕਰਾ ਦੂੰਗਾ, ਪੋਲਿਟੀ ਦੇ ਵੀ ਕਰਾ ਦੂੰਗਾ, ਕਰੰਟ ਅਫੇਅਰ ਵੀ ਟੌਪ ਕੇ ਛੇ ਮਹੀਨੇ ਵਾਲੇ ਕਰਾ ਦੂੰਗਾ, ਸਾਇੰਸ ਐਂਡ ਟੈਕ ਕਰਾ ਦੂੰਗਾ, ਹਿਸਟਰੀ ਕਰਾ ਦੂੰਗਾ, ਟੌਪ ਦੇ ਕੁਐਸਚਨ, ਸਪੋਰਟਸ, ਸਿਨੇਮਾ ਕਰਾ ਦੂੰਗਾ ਬਾਈ। ਰਹੀ ਗੱਲ ਇਨਵਾਇਰਮੈਂਟ ਰਹੀ ਗੱਲ ਇਨਵਾਇਰਮੈਂਟ ਇਸ਼ੂਜ਼, ਠੀਕ ਹੈ ਜੀ, ਤੇ ਹੋਰ ਇਕਨੋਮਿਕ ਇਸ਼ੂਜ਼ ਤੇ ਭਾਈ ਜਿਓਗ੍ਰਾਫੀ, ਇਹਨਾਂ ਦੇ ਟੌਪ ਦੇ ਐਮਸੀਕਿਊ, ਟੌਪ ਦੀ ਪ੍ਰੈਕਟਿਸ ਤੁਹਾਨੂੰ ਅਰਜੁਨ ਸਰ ਆਲਰੇਡੀ ਕਰਾ ਵੀ ਰਹੇ ਆ, ਬਹੁਤ ਕੁਝ ਚੈਨਲ ਦੇ ਉੱਤੇ ਕਰਾ ਚੁੱਕੇ ਆ ਵਿਦ ਪ੍ਰੂਫ, ਠੀਕ ਹੈ। ਉਹਨਾਂ ਦੀ ਵੀਡੀਓ ਤੁਸੀਂ ਦੇਖ ਲਿਓ ਕਿ ਕਿਸ ਤਰ੍ਹਾਂ ਦੇ ਕੁਐਸਚਨ ਪੁੱਛੇ ਗਏ। ਕਈ ਬੱਚੇ ਨਾ ਬਹੁਤ ਹਲਕੇ ਚ ਲੈਂਦੇ ਆ, ਉਹ ਇਨਵਾਇਰਮੈਂਟ ਹੈ ਹੋ ਜਾਏਗਾ, ਇੱਕ ਅੱਧਾ ਪੁੱਛਦੇ ਹੁੰਦੇ ਆ ਪੋਲਿਊਸ਼ਨ ਪੋਲਿਊਸ਼ਨ ਤੋਂ ਕਰ ਲਾਂਗੇ। ਪਹਿਲਾਂ ਲੈਵਲ ਚੈੱਕ ਕਰਿਓ ਕੁਐਸਚਨਾਂ ਦਾ, ਠੀਕ ਹੈ, ਵਿਦ ਪ੍ਰੂਫ ਉਹ ਦੱਸਣਗੇ, ਸਕਰੀਨਸ਼ਾਟ ਉਹਨਾਂ ਨੇ ਲਾਏ ਹੋਏ ਆਪਣੀ ਵੀਡੀਓ 'ਚ ਕਿ ਕਿਹੜੇ ਕਿਹੜੇ ਕੁਐਸਚਨ ਆਏ ਆ, ਠੀਕ ਹੈ। ਸੇਮ ਉਹੀ ਗੱਲ ਇਕਨੋਮੀ ਨੂੰ ਲੈ ਕੇ ਆ ਤੇ ਸੇਮ ਗੱਲ ਜਿਓਗ੍ਰਾਫੀ ਨੂੰ ਲੈ ਕੇ। ਮੈਪ ਤੋਂ ਕੁਐਸਚਨ ਆਏ ਹੋਏ ਆ, ਮੈਪ ਬੇਸਡ ਕੁਐਸਚਨ ਹੈ, ਤੇ ਉਹ ਜਿਹੜਾ ਡਰੇਨੇਜ ਸਿਸਟਮ ਤੋਂ ਕੁਐਸਚਨ ਸੀਗਾ ਇੱਕ ਪਿਛਲੀ ਵਾਰ ਪੇਪਰ 'ਚ, ਉਹ ਵੀ ਬਹੁਤ ਖਤਰਨਾਕ ਲੈਵਲ ਦਾ ਸੀਗਾ। ਇੱਕ ਅੱਧਾ ਹੀ ਕੁਐਸਚਨ ਹੁੰਦਾ ਜਿਹੜਾ ਕਿਸੇ ਇੱਕ ਅੱਧੇ ਬੱਚੇ ਨੂੰ ਜਾਂ ਕੁਝ ਸਿਲੈਕਟਡ ਜੇ ਬੱਚੇ ਨੂੰ ਆਂਦਾ ਹੁੰਦਾ, ਉਹੀ ਗੇਮ ਚੇਂਜ ਕਰ ਲੈਂਦਾ, ਬਾਕੀ ਸੌਖੇ ਸੌਖੇ ਤਾਂ ਸਾਰੇ ਨੂੰ ਹੀ ਆਉਂਦੇ ਆ। ਜਿਹੜਾ ਔਖਾ ਕੁਐਸਚਨ ਕਰਦਾ ਉਹ ਅੱਗੇ ਨਿਕਲ ਜਾਂਦਾ, ਨੋਰਮਲ ਜੀ ਗੱਲ ਹੈ। ਤਾਂ ਕਿਸੇ ਵੀ ਸਬਜੈਕਟ ਨੂੰ ਸਾਈਡ 'ਚ ਰੱਖ ਕੇ ਤਿਆਰੀ ਕਰਨਾ ਬਈ ਆਪਣੇ ਪੈਰਾਂ ਤੇ ਆਪਣੇ ਪੈਰਾਂ ਤੇ ਕੁਹਾੜੀ ਮਾਰਨ ਦੇ ਬਰਾਬਰ ਹੈ, ਨੋਰਮਲ ਜੀ ਗੱਲ ਹੈ, ਠੀਕ ਹੈ। ਤਾਂ ਇਹਨਾਂ ਦਾ ਮੈਂ ਟਾਈਮ ਟੇਬਲ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੰਗਲਵਾਰ, ਕਿਉਂਕਿ ਸੋਮਵਾਰ ਤੱਕ ਤਾਂ ਮੈਂ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ ਉਲਝਿਆ ਹੋਇਆ ਹੈ, ਠੀਕ ਹੈ। ਇਹ ਵੀ ਬਸ ਮੈਂ ਆ ਕੇ ਬਣਾ ਕੇ ਜਾ ਰਿਹਾ ਵੀਡੀਓ, ਜਲਦ ਹੀ ਅਪਲੋਡ ਹੋ ਜਾਏਗੀ ਜੋ ਵੀ ਹੈ, ਠੀਕ ਹੈ। ਮੰਗਲਵਾਰ ਨੂੰ ਕਿਆ ਤਰੀਕ ਬੈਠੇਗੀ, ਜੋ ਵੀ ਬੈਠੇਗੀ, ਮੰਗਲਵਾਰ ਦੀ ਕਿਆ ਤਰੀਕ ਹੈ ਹੁਣ ਮੈਨੂੰ ਪਤਾ ਵੀ ਨਹੀਂ ਅੱਜ ਕੀ ਤਰੀਕ ਹੈ, ਸੱਤ, ਠੀਕ ਹੈ। ਮੈਂ ਤੁਸੀਂ ਮੰਨ ਕੇ ਚਲੋ ਬਾਰਾਂ ਤਰੀਕ ਨੂੰ, ਬਾਰਾਂ ਤਰੀਕ ਤੋਂ ਮੈਂ ਕਲਾਸਾਂ ਸਟਾਰਟ ਕਰਾਂਗਾ, ਬਾਰਾਂ ਦਸੰਬਰ ਤੋਂ। ਬਾਰਾਂ ਦਸੰਬਰ ਤੋਂ ਇਹਨਾਂ ਸਾਰਿਆਂ ਦੀ ਟੌਪਿਕ ਵਾਈਜ਼ ਕਲਾਸਾਂ। ਟੌਪਿਕ ਵਾਈਜ਼ ਮਤਲਬ ਕਹਿਣ ਦਾ ਇਹ ਹੈ ਕਿ ਪਹਿਲਾਂ ਮੈਂ ਪੋਲਿਟੀ ਟੌਪਿਕ ਚੱਕ ਲੂੰਗਾ, ਪੋਲਿਟੀ ਦੇ ਬੈਸਟ ਜਿਹੜੇ ਮੈਨੂੰ ਲੱਗਦੇ ਆ ਕਿ ਐਕਸਾਈਜ਼ ਇੰਸਪੈਕਟਰ ਵਾਸਤੇ ਜ਼ਰੂਰੀ ਹੈ, ਮੈਂ ਉਹ ਕਰਾ ਦੂੰਗਾ। ਪੋਲਿਟੀ ਤੋਂ ਬਾਅਦ current affair, science and tech, history, sports, cinema, literature ਇਹ ਤੇ Punjab GK plus Punjab GK. Punjab GK ਦੇ ਵਿੱਚ ਸੂਫੀਜ਼ਮ ਵਗੈਰਾ ਜਿਹੜੇ ਟੌਪਿਕ ਹੈਗੇ ਆ, ਭਗਤੀ ਮੂਵਮੈਂਟ, ਉਹ ਵੀ ਮੈਂ ਕਰਾ ਦੂੰਗਾ। ਬੱਚੇ ਕਈ ਦਿਨਾਂ ਤੋਂ ਕਹਿ ਰਹੇ ਸੀਗੇ, ਉਹ ਵੀ ਮੈਂ ਕਰਾ ਦੂੰਗਾ, ਠੀਕ ਹੈ। ਸਾਰਿਆਂ ਨੂੰ ਆਪਾਂ ਲੈ ਕੇ ਚੱਲਾਂਗੇ ਬਿਲਕੁਲ ਆਰਡਰ ਦੇ ਵਿੱਚ ਐਨ। ਪਹਿਲਾਂ ਪੋਲਿਟੀ ਨਿਬੇੜਾਂਗੇ, ਫਿਰ ਕਰੰਟ ਅਫੇਅਰ, ਫਿਰ ਜਿਹੜਾ ਹੈ ਸਾਇੰਸ ਐਂਡ ਟੈਕ, ਫਿਰ ਹਿਸਟਰੀ, ਸਪੋਰਟਸ, ਸਿਨੇਮਾ, ਲਿਟਰੇਚਰ ਤੇ ਹਫਤੇ ਦੇ ਵਿੱਚ ਦੋ ਦਿਨ Punjab ਜੀਕੇ। ਪੂਰਾ ਟਾਈਮ ਟੇਬਲ ਮੈਂ ਤੁਹਾਨੂੰ ਦੇਵਾਂਗਾ ਦੋ ਮਹੀਨਿਆਂ ਦਾ। ਦੋ ਮਹੀਨੇ ਉੱਦਾਂ ਹੀ ਆਪਾਂ ਪੜਾਂਗੇ, ਦੋ ਮਹੀਨੇ ਦੇ ਵਿੱਚ ਸਾਰਾ ਕਵਰ ਕਰ ਲਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਚਲਾਵਾਂਗੇ ਮਿਕਸ, ਉਸ ਤੋਂ ਬਾਅਦ ਆਪਾਂ ਚਲਾਵਾਂਗੇ ਮਿਕਸ ਐਮਸੀਕਿਊ। ਤੇ ਸੇਮ ਇਦਾਂ ਹੀ ਜਿਹੜੇ ਅਰਜੁਨ ਸਰ ਦੇ ਟੌਪਿਕ ਹੈਗੇ ਆ ਇਨਵਾਇਰਮੈਂਟ, ਇਕਨੋਮੀ ਤੇ ਜੀਓਗ੍ਰਾਫੀ, ਤੇ ਇਸ ਤੋਂ ਇਲਾਵਾ ਉਹ ਵੀ ਕਹਿ ਰਹੇ ਹੈ ਕਿ ਟੌਪਿਕ ਵਾਈਜ਼ ਕਰੰਟ ਜਿਹੜਾ ਹੈ ਉਹ ਵੀ ਤੁਹਾਨੂੰ ਪ੍ਰੋਵਾਈਡ ਕਰ ਦੇਣਗੇ ਟਾਈਮ ਟੇਬਲ। ਤਾਂ ਡੇਲੀ ਦੀ ਕਲਾਸਾਂ ਦਾ ਟਾਈਮ ਟੇਬਲ ਤੁਹਾਨੂੰ ਮੈਂ ਮੰਗਲਵਾਰ ਨੂੰ ਜਾਂ ਬਾਰਾਂ ਦਸੰਬਰ ਨੂੰ ਸ਼ੇਅਰ ਕਰ ਦੂੰਗਾ, ਠੀਕ ਹੈ। ਮਤਲਬ ਬਾਰਾਂ ਦਸੰਬਰ ਦਾ ਮੰਗਲਵਾਰ ਨਹੀਂ, ਬਸ ਮੈਂ ਬਾਰਾਂ ਦਸੰਬਰ ਤੋਂ ਕਲਾਸਾਂ ਸਟਾਰਟ ਕਰੂੰਗਾ, ਟਾਈਮ ਟੇਬਲ ਉਸ ਤੋਂ ਪਹਿਲਾਂ, ਠੀਕ ਹੈ। ਓਕੇ, ਤਾਂ ਨੋਰਮਲ ਜਿਹੀ ਗੱਲ ਹੈ, ਜੋ ਮੈਂ ਜੋ ਮੈਂ ਹਮੇਸ਼ਾ ਤੁਹਾਨੂੰ ਕਹਿੰਦਾ ਹੁੰਦਾ ਕਿ ਬਈ ਟਾਈਮ ਨੂੰ ਬਰਬਾਦ ਕਰਨਾ ਬੰਦ ਕਰੋ, ਨਹੀਂ ਤੁਹਾਨੂੰ ਬਰਬਾਦ ਕਰ ਦੇਗਾ, ਠੀਕ ਹੈ। ਓਕੇ, ਪੇਪਰ ਕਦੋਂ ਆਏਗਾ ਜੀ, ਕਿੰਨੀ ਕੱਟ ਆਫ ਜਾ ਸਕਦੀ ਹੈ, ਇਹ ਹੈ ਉਹ ਹੈ, ਪਤਾ ਨਹੀਂ ਕੀ ਕੀ, ਰਿਜ਼ਲਟ ਕਦੋਂ ਆਏਗਾ, ਐਡਮਿਟ ਕਾਰਡ ਕਦੋਂ ਆਏਗਾ, ਪਿਛਲੀ ਵਾਰ ਕੱਟ ਆਫ ਕਿੰਨੀ ਗਈ ਸੀ। ਯਾਰ ਤੁਹਾਨੂੰ ਕੀ ਲੈਣਾ ਦੇਣਾ ਹੈ? ਤੁਹਾਨੂੰ ਇੱਕ ਪੋਸਟ ਲੈਣੀ ਹੈ ਕਿ ਇਸ ਵਾਰ ਪੋਸਟਾਂ ਘੱਟ ਹੈ, ਮੇਰੀ ਸਿਲੈਕਸ਼ਨ ਹੋ ਜਾਏਗੀ। ਬਈ ਤੂੰ ਚਾਲੀ ਪੋਸਟਾਂ ਲੈਣੀ ਹੈ, ਇੱਕ ਪੋਸਟ ਲੈਣੀ ਹੈ। ਜੇ ਪੋਸਟ ਇੱਕ ਵੀ ਨਿਕਲ ਵੀ ਰਹੀ ਹੈ ਨਾ ਤੁਹਾਡੀ ਕੈਟਾਗਰੀ 'ਚ, ਤਾਂ ਭਰੋ, ਫਾਰਮ ਭਰੋ। ਕੱਟ ਆਫ ਦੀ ਤਿਆਰੀ ਨਹੀਂ ਕਰਨੀ, ਤਿਆਰੀ ਸੌ ਨੰਬਰ ਦੀ ਕਰਨੀ ਹੈ, ਤਿਆਰੀ ਰੈਂਕ ਇੱਕ ਦੀ ਕਰਨੀ ਹੈ। ਓਕੇ, ਇਹ ਮੈਂ ਹਮੇਸ਼ਾ ਕਹਿੰਦਾ ਬੱਚਿਆਂ ਨੂੰ, ਤਾਂ ਟੈਨਸ਼ਨ ਨਹੀਂ ਲੈਣੀ, ਇਦਾਂ ਦੇ ਚੱਕਰਾਂ 'ਚ ਨਾ ਪਾਓ। ਕਈ ਚੈਨਲ ਇਸੇ ਕਰਕੇ ਚੱਲ ਰਹੇ ਹੈ ਬਸ, ਠੀਕ ਹੈ। ਤਾਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ ਬਾਈ, ਸਿੰਪਲ। ਤੇ ਬਾਈ ਇੱਕ ਜਿਹੜੇ ਕੁਝ ਸੇਲਸ ਪਰਸਨ ਹੈਗੇ ਆ YouTube ਦੇ ਉੱਤੇ, ਐਜੂਕੇਟਰ ਤਾਂ ਮੈਂ ਇਹਨੂੰ ਕਹੂੰਗਾ ਵੀ ਨਹੀਂ, ਸੇਲਸ ਪਰਸਨਾਂ ਤੋਂ ਬਚੋ। YouTube ਦੇ ਉੱਤੇ ਆਣਾ ਹੈ, ਥੋੜੇ ਬਹੁਤੇ ਐਮਸੀਕਿਊ ਕਰਾ ਕੇ, ਮੋਟੀਵੇਸ਼ਨਲ ਗੱਲਾਂ ਕਰਕੇ ਕੋਰਸ ਵੇਚਦੇ ਆ, ਕੋਰਸ ਦੇ ਵਿੱਚ ਹੁੰਦਾ ਕੁਝ ਨਹੀਂ। ਤਾਂ ਜਿਹੜੇ ਸਟੂਡੈਂਟ ਨੂੰ ਪਤਾ ਹੈ, ਜਿਨ੍ਹਾਂ ਸਟੂਡੈਂਟਸ ਨੂੰ ਪਤਾ ਹੈ ਉਹਨਾਂ ਦੀ ਰੀਅਲਟੀ, ਬਈ ਦੱਸਿਆ ਕਰੋ ਯਾਰ, ਠੀਕ ਹੈ। ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਕੰਪੀਟੀਸ਼ਨ ਦੀ ਤਿਆਰੀ ਕਰਨ ਵਾਲੇ ਬੱਚੇ ਹੈਗੇ ਨਾ, ਪੈਸਾ ਨਹੀਂ ਹੈ ਉਹਨਾਂ ਕੋਲ ਇੰਨਾ, ਇਹ ਰੀਅਲਟੀ ਹੈ, ਇਹ ਮੈਂ ਦੇਖ ਚੁੱਕਿਆ, ਠੀਕ ਹੈ। ਕਿਉਂਕਿ ਜਿਨ੍ਹਾਂ ਕੋਲ ਪੈਸਾ ਹੈ ਉਹ ਜ਼ਿਆਦਾਤਰ ਬਾਹਰ ਵੱਲ ਭੱਜਦੇ ਆ ਜਾਂ ਆਪਣੇ ਬਿਜ਼ਨਸ ਵੱਲ ਭੱਜਦੇ ਆ। ਜਿਹੜਾ ਕੰਪੀਟੀਸ਼ਨ ਦੀ ਲਾਈਨ 'ਚ ਹੈ ਨਾ, ਉਹ ਲੋਅਰ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਹੈ, ਪੈਸੇ ਦੀ ਬਹੁਤ ਤੰਗੀ ਰਹਿੰਦੀ ਹੈ, ਇਹ ਰੀਅਲਟੀ ਹੈ, ਠੀਕ ਹੈ ਨਾ। ਤਾਂ ਯਾਰ ਪੈਸਾ ਬਹੁਤ ਖਰਾਬ ਹੁੰਦਾ ਹੈ, ਤਾਂ ਉਹਨਾਂ ਨੂੰ ਬਚਾਓ, ਠੀਕ ਹੈ ਜੀ। ਪੈਸਾ ਖਰਾਬ ਚਲੋ ਹੋ ਗਿਆ ਉਹਨਾਂ ਦਾ ਉੱਥੇ, ਟਾਈਮ ਤਾਂ ਬਚਾ ਲਓ ਉਹਨਾਂ ਦਾ। ਕਈ ਕਈ ਬੱਚੇ ਦੋ ਦੋ ਸਾਲ ਇੱਕ ਹੀ ਅਕੈਡਮੀ ਦੇ ਜਾਲ 'ਚ ਫਸੇ ਰਹਿੰਦੇ ਆ, ਦੋ ਦੋ ਸਾਲ ਦੇ ਕੋਰਸ ਵੇਚ ਦਿੰਦੇ ਆ, ਮਹਾ ਠੱਗ ਪੈਕ, ਮਹਾ ਬਚਤ ਪੈਕ, ਪਤਾ ਨਹੀਂ ਕਿਹੜੇ ਕਿਹੜੇ। ਬੱਚਾ ਦੋ ਦੋ ਸਾਲ ਖਰਾਬ ਕਰ ਲੈਂਦਾ ਉੱਥੇ ਬਈ, ਪੈਸਾ ਉੱਥੇ ਮੈਟਰ ਨਹੀਂ ਕਰ ਲਿਆ, ਉਹਨੇ ਅਠਾਰਾਂ ਸੌ ਚ ਬੈਚ ਲੈ ਲਿਆ, ਦੋ ਸਾਲ ਉਹ ਸੋਚੀ ਜਾਏਗਾ ਕਿ ਦੋ ਸਾਲ ਦੀ ਵੈਲਿਡਿਟੀ ਹੈ, ਦੋ ਸਾਲ 'ਚ ਤਾਂ ਹੋ ਹੀ ਜਾਏਗਾ, ਦੋ ਸਾਲ ਉਹਨੂੰ ਘਸਾਈ ਜਾਣਗੇ, ਬੈਚ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਅਜਿਹੇ ਬਹੁਤ ਬੱਚੇ, ਮੈਨੂੰ ਡੇਲੀ ਕੋਈ ਨਾ ਕੋਈ ਕਾਲ ਆਉਂਦੀ ਹੈ, ਡੇਲੀ ਮੈਂ ਕਿਸੇ ਨਾ ਕਿਸੇ ਨਾਲ ਗੱਲ ਕਰਦਾ, ਤਾਂ ਉਸ ਟਾਈਮ ਮੈਨੂੰ ਬਹੁਤ ਉਹ ਆਉਂਦਾ ਹੈ ਕਿ ਯਾਰ ਜਿਹੜੇ ਬੱਚਿਆਂ ਨੂੰ ਪਤਾ ਹੈ ਐਟਲੀਸਟ ਯਾਰ ਹੋਰਾਂ ਨੂੰ ਤਾਂ ਦੱਸ ਦਿਓ, ਠੀਕ ਹੈ। ਤਾਂ ਇਹ ਇਹਨਾਂ ਦੀ ਰਿਸਪੌਂਸਿਬਿਲਟੀ ਹੈ ਬਈ ਇਹ ਬੱਚੇ ਕੋਈ ਬਗਾਨੇ ਥੋੜੀ ਹੈ ਯਾਰ, ਆਪਣੇ ਪੰਜਾਬ ਦੇ ਬੱਚੇ ਹੈ, ਤਾਂ ਥੋੜਾ ਜਿਹਾ ਤਾਂ ਖਿਆਲ ਕਰੋ ਤੁਸੀਂ ਵੀ, ਠੀਕ ਹੈ। ਤਾਂ ਜ਼ਰੂਰੀ ਹੈ, ਹਨਾ, ਗਾਈਡ ਕਰਿਆ ਕਰੋ ਬੱਚਿਆਂ ਨੂੰ ਬਾਈ। ਬਾਕੀ ਮੈਂ ਬੁੱਕ ਨੂੰ ਕਦੇ ਰਿਕਮੈਂਡ ਨਹੀਂ ਕਰਦਾ, ਮੇਰੀ ਗੱਲ ਸੁਣੋ, ਜਿਹੜੇ ਮੇਰੇ ਸੈਸ਼ਨ 'ਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ Punjab ਜੀਕੇ, ਪੋਲਿਟੀ, ਇਹ ਉਹ ਮੈਰਾਥਨ ਸਾਰੀ YouTube ਤੇ ਪਈ ਹੈ। ਮੇਰੀ ਤੁਹਾਨੂੰ ਪਹਿਲੀ ਸਲਾਹ ਇਹੀ ਹੈ ਕਿ ਉਹਨਾਂ ਨੂੰ ਕਲਾਸਾਂ ਨੂੰ ਦੇਖ ਕੇ ਆਪਣੇ ਹੈਂਡ ਰਿਟਨ ਨੋਟਸ ਬਣਾ ਲਓ, ਠੀਕ ਹੈ। ਕਦੇ ਵੀ ਇਹ ਬੁੱਕ ਉਹਨਾਂ ਹੈਂਡ ਰਿਟਨ ਨੋਟਸ ਦਾ ਮੁਕਾਬਲਾ ਨਹੀਂ ਕਰ ਸਕਦੀ, ਇਹ ਰੀਅਲਟੀ ਹੈ, ਠੀਕ ਹੈ। ਪਰ ਸਾਡੀ ਮਜਬੂਰੀ ਹੈ, ਕਿਉਂਕਿ ਸਾਨੂੰ ਕਈ ਵਾਰ ਕਾਲ ਅਜਿਹੀ ਆ ਜਾਂਦੀ ਹੈ ਕਿ ਸਰ ਵੀ ਮੈਂ ਤਾਂ ਜੀ ਜੋਬ ਤੇ ਜਾਂਦਾ, ਨੌ ਤੋਂ ਪੰਜ ਦੀ ਜੋਬ ਕਰਦਾ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਵੀਡੀਓ ਵੀ ਦੇਖ ਲਾਂ ਤੇ ਨਾਲ ਦੀ ਨਾਲ ਉਹ ਨੋਟਸ ਵੀ ਬਣਾ ਲਾਂ। ਤੇ ਫਿਰ ਨੋਟਸ ਦੇ ਵਿੱਚ ਕਈ ਵਾਰ ਕੀ ਹੁੰਦਾ, ਇੱਕ ਕੁਐਸਚਨ ਨਾਲ ਮੈਂ ਦਸ ਗੱਲਾਂ ਦੱਸਤੀਆਂ ਜਾਂ ਉਹਦੇ ਪਿੱਛੇ ਥਿਉਰੀ ਮੈਂ ਐਕਸਪਲੇਨ ਕਰਨ ਬਹਿ ਗਿਆ, ਉਹ ਥਿਉਰੀ ਵੀ ਫਿਰ ਨੋਟ ਕਰੋ, ਕਹਿੰਦਾ ਬਹੁਤ ਲੰਬਾ ਹੋ ਜਾਂਦਾ, ਇੰਨਾ ਟਾਈਮ ਨਹੀਂ ਹੈ, ਪੇਪਰ 'ਚ ਛੇ ਮਹੀਨੇ ਜਾਂ ਚਾਰ ਮਹੀਨੇ, ਦੋ ਮਹੀਨੇ ਇੱਦਾਂ ਹੈ। ਕਈ ਵਾਰ ਵੂਮੈਨਸ ਹੁੰਦੀ ਹੈ ਵੀ ਮੈਨੂੰ ਘਰ ਦੇ ਕੰਮ ਕਰਨੇ ਆ, ਇਹ ਹੈ ਉਹ ਹੈ, ਤਾਂ ਉਹ ਫਿਰ ਇੱਕ ਮਜਬੂਰੀ ਹੋ ਗਈ ਕਿ ਜਿੰਨੇ ਵੀ ਮੈਂ ਸੈਸ਼ਨ YouTube ਤੇ ਕਰਾਏ ਆ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਮੈਂ ਇੱਕ ਬੁੱਕ ਜਿਹੜੀ ਹੈ ਉਹ ਬਣਾਤੀ, ਠੀਕ ਹੈ। ਪਰ ਜੇ ਤੁਸੀਂ ਫੁੱਲ ਟਾਈਮ ਸਟੂਡੈਂਟ ਹੋ, ਤੁਹਾਡੇ ਕੋਲ ਟਾਈਮ ਹੈ ਪੜ੍ਹਨ ਦਾ, ਤੁਸੀਂ ਲਾਇਬ੍ਰੇਰੀ ਜਾ ਕੇ ਪੜ੍ਹਦੇ ਹੋ ਜਾਂ ਘਰੇ ਬੈਠ ਕੇ ਪੜ੍ਹਦੇ ਹੋ, ਤੁਹਾਨੂੰ ਬੁੱਕ ਦੇ ਚੱਕਰ 'ਚ ਬਿਲਕੁਲ ਵੀ ਨਹੀਂ ਪੈਣਾ। ਜੇ ਮਤਲਬ ਮੇਰਾ ਤਾਂ ਇਹੀ ਮਤਲਬ ਮੇਰੀ ਸੁਜੈਸ਼ਨ ਹੈ ਕਿ ਜੇ ਤੁਹਾਡੇ ਕੋਲ ਟਾਈਮ ਹੈ ਤਾਂ ਆਪਣੇ ਹੈਂਡ ਰਿਟਨ ਨੋਟਸ ਹੀ ਬਣਾਓ ਬਸ, ਠੀਕ ਹੈ, ਓਕੇ। ਜੇ ਤੁਸੀਂ ਬਈ ਜੋਬ ਕਰਦੇ ਹੋ ਜਾਂ ਘਰ ਦੇ ਕੰਮ ਹੈ, ਹੋਰ ਕੰਮਾਂ 'ਚ ਉਲਝੇ ਹੋਏ, ਫਿਰ ਤੁਸੀਂ ਇਸ ਬੁੱਕ ਨੂੰ ਲੈ ਸਕਦੇ ਹੋ। ਇਸ ਬੁੱਕ ਦੇ ਵਿੱਚ ਆਲਰੇਡੀ ਜੋ ਮੈਂ YouTube ਤੇ ਸੈਸ਼ਨ ਤੁਹਾਨੂੰ ਦੱਸੇ ਆ ਨਾ ਥੋੜੇ ਟਾਈਮ ਪਹਿਲਾਂ, ਇਹ ਦੱਸੇ ਸੀਗੇ ਕਿ ਭਾਈ ਆਹ Punjab ਜੀਕੇ, Punjab ਜੀਕੇ ਦੀ ਥਿਉਰੀ ਨਹੀਂ ਸੱਚੀ ਇਹਦੇ 'ਚ ਹੈਗੀ, ਐਮਸੀਕਿਊ ਹੈਗੇ ਆ ਸਾਰੇ ਦੇ ਸਾਰੇ। ਆ ਟ੍ਰਿਪਲ ਐਸ ਬੀ ਦੇ ਸੈਸ਼ਨ ਹੋ ਗਏ, Punjab ਜੀਕੇ ਦੀ ਮੈਰਾਥਨ ਹੋ ਗਈ, ਪੋਲਿਟੀ ਦੀ ਹੋ ਗਈ, ਇਸ ਟੌਪਿਕ ਵਾਈਜ਼ ਕਲਾਸਾਂ, ਮਿਕਸ ਕਲਾਸਾਂ, ਮਿਕਸ ਹੋ ਗਈ ਸਾਰੀ, ਠੀਕ ਹੈ। ਸਾਇੰਸ ਐਂਡ ਟੈਕ ਹੋ ਗਿਆ, ਇਸ ਤੋਂ ਇਲਾਵਾ ਹੋਰ ਵੀ ਸਾਇੰਸ ਹੈ। ਇਹ ਸਾਰੇ ਸੈਸ਼ਨ ਜਿਹੜੇ ਹੈਗੇ ਆ, ਇਸ ਤੋਂ ਇਲਾਵਾ ਹੋਰ ਵੀ ਹੈ, ਸਾਰੇ ਇਹਦੇ 'ਚ ਕਰਾਏ ਹੋਏ ਆ, ਸਾਰੇ ਇਸ ਬੁੱਕ 'ਚ ਹੈਗੇ ਆ। ਤਾਂ ਇਸ ਬੁੱਕ ਨੂੰ ਤੁਸੀਂ ਇਸ ਨੰਬਰ ਦੇ ਉੱਤੇ ਜਿਹੜਾ ਹੈ ਆਰਡਰ ਕਰ ਸਕਦੇ ਹੋ। ਪਰ ਮੈਂ ਫੇਰ ਕਹਿ ਰਿਹਾ, ਜਿਹੜੇ ਹੈਂਡ ਰਿਟਨ ਨੋਟਸ ਇਸ ਬੁੱਕ ਦੇ ਬਣਾਏ ਹੋਏ ਹੋਣਗੇ ਤੁਹਾਡੇ, ਉਹ ਕਦੇ ਵੀ ਇਸ ਬੁੱਕ ਦਾ ਮੁਕਾਬਲਾ, ਮਤਲਬ ਇਹ ਬੁੱਕ ਉਹਨਾਂ ਦਾ ਮੁਕਾਬਲਾ ਕਦੇ ਨਹੀਂ ਕਰ ਸਕਦੀ, ਠੀਕ ਹੈ। ਹੈਂਡ ਰਿਟਨ ਨੋਟਸ ਜਿਹੜੇ ਤੁਸੀਂ ਆਪ ਬਣਾਏ ਆ ਉਹੀ ਬੈਸਟ ਹੈ, ਠੀਕ ਹੈ, ਓਕੇ। ਬਾਕੀ ਇਨ ਦਾ ਐਂਡ ਹੋਰ ਕੋਈ ਸਮੱਸਿਆ ਹੈ ਤਾਂ ਇਹ ਤੇ ਕਾਲ ਕਰ ਲਿਓ। ਬਾਕੀ ਬਾਰਾਂ ਦਸੰਬਰ ਤੋਂ ਮੈਂ ਕਲਾਸਾਂ ਸਟਾਰਟ ਕਰਨੀ ਹੈ, ਠੀਕ ਹੈ, ਤੇ ਟਾਈਮ ਟੇਬਲ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ, ਟੈਨਸ਼ਨ ਨਹੀਂ ਲੈਣੀ। ਉਸ ਟਾਈਮ ਟੇਬਲ ਦੇ ਅਕੋਰਡਿੰਗ ਆਪਾਂ ਚੱਲਾਂਗੇ ਪੂਰੇ ਦੋ ਮਹੀਨੇ, ਕੋਈ ਕਲਾਸ ਮਿਸ ਨਹੀਂ ਹੋਏਗੀ। ਸਾਰੇ ਟੌਪਿਕਾਂ ਦੇ ਐਮਸੀਕਿਊ ਬੈਸਟ ਟੌਪ ਦੇ ਕਰਾਉਂਗਾ ਤੇ ਉਸ ਤੋਂ ਬਾਅਦ ਜਦੋਂ ਤੱਕ ਐਕਸਾਈਜ਼ ਦਾ ਪੇਪਰ ਨਹੀਂ ਆਉਂਦਾ ਉਹ ਹੋ ਜਾਏਗਾ, ਠੀਕ ਹੈ। ਇਹ ਟੈਲੀਗ੍ਰਾਮ ਚੈਨਲ ਹੈ, ਇਹਦੇ ਨਾਲ ਜੁੜ ਜਾਓ। ਕਲਾਸਾਂ ਦੇ ਲਿੰਕ ਵਾਸਤੇ ਦੋ ਨੰਬਰ ਹੈ। ਐਪ ਹੈਗੀ ਹੈ, ਜੇ ਕੋਰਸ ਨਾਲ ਜੁੜਨਾ ਹੈ ਤਾਂ ਭਾਈ ਐਪ ਵੀ ਹੈਗੀ ਹੈ। ਕੂਪਨ ਮੈਂ ਤੁਹਾਨੂੰ ਦੱਸਤਾ, ਜੇ ਬੈਚ ਨਾਲ ਜੁੜਨਾ ਹੈ, ਫਾਊਂਡੇਸ਼ਨ ਬੈਚ ਨਾਲ, ਤਾਂ ਪੀ ਈ ਪੈਂਤੀ ਕਰਕੇ ਹੈ, ਜੁੜ ਸਕਦੇ। Okay, thank you. ਬਾਕੀ ਹੋਰ ਵੀ ਕੋਈ ਵੀ ਜਾਣਕਾਰੀ ਚਾਹੀਦੀ ਹੈ, ਆਹ ਦੋ ਨੰਬਰ ਆਪਣੇ।